ਜਾਂ ਅਸੀਂ ਲੜਨਾ ਹੀ ਹੈ ਵੀ ਨਹੀਂ ਅਸੀਂ ਉਰੋਂ ਹੀ ਕੱਢਾਂਗੇ?
ਨਹੀਂ, ਉਹਦੇ 'ਚ ਦੇਖੋ ਜੀ, ਤੁਸੀਂ ਮੌਕਾ ਦੇਖੋ ਪਹਿਲੀ ਗੱਲ, ਪਹਿਲਾਂ ਤਾਂ।
ਇਹ ਨਹੀਂ ਤੁਸੀਂ ਮੌਕਾ ਮੈਂ ਦੇਖਾਂ।
ਹਾਂ, ਦੂਜੀ
ਮੈਂ ਸਰਪੰਚ ਸਾਹਿਬ ਤੋਂ ਪੁੱਛਾਂਗਾ ਪਲੀਜ਼।
ਕੋਈ ਗੱਲ ਨਹੀਂ, ਇਹਨਾਂ ਤੋਂ ਪੁੱਛ ਲਓ ਜੀ।
ਇਹ ਦੱਸ ਦਿਓ, ਮਤਲਬ ਹੱਲ ਤਾਂ ਕੱਢਣਾ ਹੈ ਨਾ ਉਹਦਾ।
ਮੈਂ ਤਾਂ ਦੱਸਤਾ ਸਰ ਤੁਹਾਨੂੰ ਵੀ ਜਿਹੜਾ ਉਹ ਖਾਲਾ ਬੰਦ ਕੀਤਾ ਗਿਆ ਵੀ ਉਸੇ ਨੂੰ ਚਾਲੂ ਕਰ ਲਿਓ ਜੀ, ਆਪਣੇ ਵਾਸਤੇ ਵਧੀਆ ਰਹੂ।
ਅਸੀਂ ਕਿਸੇ ਹੋਰ ਪਾਸੇ ਤੋਂ ਕੱਢ ਸਕਦੇ ਹੈਗੇ?
ਨਹੀਂ ਸਰ, ਤੁਸੀਂ ਉਹ ਸੈਕਟਰੀ ਸਾਹਿਬ ਵੀ ਕੱਲ੍ਹ ਆਏ ਹੋਏ ਸੀ, ਅਸੀਂ ਤਾਂ ਆਏ ਸੀ, ਸਾਨੂੰ ਘਰਾਂ
ਮੈਂ ਤੁਹਾਡੇ ਨਾਲ ਉਹ ਜਗ੍ਹਾ ਨਾ ਚੱਲ ਕੇ ਦੇਖਾਂਗਾ।
ਦੇਖ ਲਓ ਸਰ, ਤੇ ਉਹਨਾਂ ਨੇ
ਤੁਹਾਨੂੰ ਉੱਥੇ ਜਾਣ 'ਚ ਕੋਈ ਮੁਸ਼ਕਿਲ ਤਾਂ ਨਹੀਂ ਹੋਊਗੀ?
ਸਰ, ਮੁਸ਼ਕਲ ਤਾਂ ਉੱਥੇ ਜੇ ਉਹ ਸਾਡੇ ਗਲ ਫੇਰ ਪੈਣ ਦਾ ਕੋਈ ਚਾਂਸ ਹੋ ਗਿਆ, ਫੇਰ ਆਪਣੇ ਪ੍ਰਸ਼ਾਸਨ ਦਾ ਨੁਕਸਾਨ ਹੋ।
ਸਹਿ ਲਾਂਗੇ।
ਨਹੀਂ ਸਰ, ਤੁਸੀਂ ਤਾਂ ਸਹਿ ਲਓਗੇ, ਪਰ ਸਾਡੇ ਪਿੰਡ ਦੇ ਤਾਂ ਪਹਿਲੇ ਹੱਡ ਟੁੱਟੇ ਪਏ ਆ।
ਪੁਲਿਸ ਪ੍ਰਸ਼ਾਸਨ ਨਾਲ ਹੈ।
ਨਹੀਂ ਸਰ, ਉਸ ਟਾਈਮ ਸਾਡੇ ਪ੍ਰਸ਼ਾਸਨ ਤੇ ਵੀ ਇਹ।
ਚਲੋ ਤੁਸੀਂ ਮੈਨੂੰ ਰਸਤਾ ਦੱਸ ਦਿਓ, ਮੈਂ ਇਕੱਲਾ ਜਾਇਆ।
ਤੁਸੀਂ ਇਕੱਲੇ ਪ੍ਰਸ਼ਾਸਨ ਨੂੰ ਲੈ ਕੇ
ਤੁਸੀਂ ਮੈਨੂੰ ਰਸਤਾ, ਹੁਣ ਅਸੀਂ ਇਹ ਗੱਲ ਦੇ ਉੱਤੇ ਉਤਰਦੇ ਹਾਂ ਵੀ ਅਸੀਂ ਉਹਦਾ ਜਿਹੜਾ ਪਲਾਨ ਬਣਾ ਕੇ SDO ਸਾਹਿਬ ਨੂੰ ਦਊਂਗੇ, ਛੇਤੀ ਦਊਂਗੇ।
ਚੱਲ
ਠੀਕ ਹੈ, SDO ਸਾਹਿਬ ਕਹਿ ਰਹੇ ਅਸੀਂ ਕਰ ਦਾਂਗੇ। ਇਹਦੀ ਤਾਂ ਸਾਨੂੰ ਕੋਈ ਤਕਲੀਫ ਨਹੀਂ ਹੈ ਨਾ ਯਾਰ।
ਸਰ ਜੀ, ਕੁਛ ਨਹੀਂ, ਇੱਕੋ ਹੀ ਹੱਲ ਆ, ਉਹ ਜਿਹੜਾ ਲੱਖਾਂ ਰੁਪਇਆ ਪਹਿਲਾਂ ਸਰਕਾਰ ਨੇ ਲਾ ਚੁੱਕੇ ਆ।
ਨਹੀਂ, ਦੇਖੋ, ਇਹ ਹਾਂਜੀ।
ਦੇਖੋ ਸਰ, ਇੱਕ ਮਿੰਟ। ਜਿਹੜਾ ਪਹਿਲਾਂ ਲੱਖਾਂ ਰੁਪਇਆ ਲਾਇਆ, ਹੁਣ ਹੋਰ ਲਾਉਣ ਦੀ ਬਜਾਏ ਉਹੀ ਖਾਲਾ ਕੱਢ ਕੇ ਚਲਵਾ ਦਿਓ, ਬਸ ਇੰਨਾ ਹੀ ਆ, ਨਾ ਕੋਈ 5 ਰੁਪਏ ਖਰਚਾ ਆਵੇ।
ਉਹ ਮੰਨ ਲਓ ਬੰਦ ਹੋ ਚੁੱਕਿਆ ਹੋਊਗਾ, ਉਹਦੇ 'ਚ ਵੀ ਬਹੁਤ ਖਰਚਾ ਹੋਊਗਾ।
ਉਹਦੇ ਭਰਾ ਨੇ ਵੀ ਖਾਲਾ ਛੱਡਿਆ ਹੀ ਆ।
ਸਰ, 2 ਫੁੱਟ ਖਾਲਾ ਡੂੰਘਾ।
ਨਹੀਂ, ਦੇਖੋ, ਤੁਹਾਡੀ ਗੱਲ ਨਾ ਜਿਹੜੀ ਉਹ ਹੱਲ ਨਹੀਂ ਕਰਦੀ ਪਈ, ਠੀਕ ਹੈ? ਉਹਦੇ ਵਿੱਚ ਉਹਦੇ ਕੋਲ ਨਾ ਬਹੁਤ ਸਾਰੀ ਆਪਸ਼ਨਸ ਹੈਗੀਆਂ, ਉਹ ਕੋਰਟ ਜਾ ਕੇ ਸਟੇ ਲੈ ਸਕਦਾ ਹੈਗਾ। ਤੁਸੀਂ ਆਹ ਨਹੀਂ ਸੋਚਦੇ ਪਏ। ਫਿਰ ਪ੍ਰਸ਼ਾਸਨ ਵੀ ਤੁਹਾਡੀ ਮਦਦ ਨਹੀਂ, ਫਿਰ ਪ੍ਰਸ਼ਾਸਨ ਵੀ ਤੁਹਾਡੀ ਮਦਦ ਨਹੀਂ ਕਰ ਸਕੂਗਾ।
ਉਦੋਂ ਦੇਖੀ ਜਾਊਗੀ। ਕੋਰਟ ਨੂੰ ਕੋਰਟ 'ਚ ਦੇਖ ਲਾਂਗੇ ਜੀ।
ਨਹੀਂ ਸਰ ਜੀ, ਉਹਦੇ ਭਰਾ ਨੇ ਵੀ ਖਾਲਾ ਛੱਡਿਆ।
ਇਹ ਗੱਲ ਤਾਂ ਫਿਰ ਉਹੀ ਹੋ ਗਈ ਨਾ।
ਨਹੀਂ ਸਰ,
ਕਿ ਮੈਂ ਧਰਨਾ ਦਵਾਂਗਾ, ਜੋ ਕਹਿ ਰਹੇ ਸੀ ਉੱਥੇ।
ਨਹੀਂ ਸਰ ਜੀ, ਦੇਖੋ, ਜਦੋਂ ਇਹ ਵੀਰ ਆ, ਦੋ ਘਰ ਆ ਇਹਨਾਂ ਦੇ, ਇੱਕ ਨੇ ਤਾਂ ਬੰਦ ਕਰਤਾ, ਇੱਕ ਛੱਡੀ ਬੈਠਾ, ਤੇ ਇੱਕ ਦੇ ਮੱਥੇ ਕਿੱਡਾ ਖਰਚਾ ਹੋਊਗਾ ਉਹਨੂੰ ਚਲਾਉਣ ਵਾਸਤੇ?
ਨਹੀਂ, ਨਹੀਂ, ਦੇਖੋ।
ਚਲੋ ਆਪਾਂ ਐਂ ਕਰੋ ਜੀ, ਮੇਰੀ ਗੱਲ ਸੁਣੋ।
ਮੈਂ ਨਾ ਸਿਰਫ ਹੱਲ ਚਾਹਤਾ ਹੂੰ। ਵੀ ਅਸੀਂ ਦੇਖੋ, ਜਿਹੜੇ ਹਾਲਾਤ ਹੈਗੇ ਤੁਹਾਨੂੰ ਜ਼ਿਆਦਾ ਸਮਝ ਹੈਗੀ ਉਹਦੀ, ਠੀਕ ਹੈ?
ਮਤਾ ਪਾ ਕੇ ਕੇਰਾਂ ਦਿੰਦੇ ਆ ਇਹਨਾਂ ਨੂੰ।
ਮੈਨੂੰ ਨਹੀਂ ਪਤਾ ਕੀ ਕੁਛ ਹੈ, ਅਸੀਂ ਕਿੰਨਾ ਕਰ ਸਕਦੇ ਹਾਂ। ਤਾਂ ਮੈਂ ਸਿਰਫ ਆਹ ਨਹੀਂ ਕਹਿ ਰਿਹਾ ਵੀ ਨਹੀਂ ਅਸੀਂ ਆਹ ਕਰਨਾ ਨਹੀਂ ਹੈ, ਵੀ ਉਹ ਤਾਂ ਅਸੀਂ ਪੱਟਣਾ ਨਹੀਂ ਹੈਗਾ। ਮੈਂ ਆਹ ਵੀ ਚੀਜ਼ ਨਹੀਂ ਕਹਿ ਰਿਹਾ। ਮੈਂ ਜਸਟ ਆਹ ਪੁੱਛਣਾ ਚਾਹੁੰਦਾ ਵੀ ਜੇ ਅਸੀਂ ਉਹ ਨਾ ਕਰਕੇ ਦੂਜੇ ਪਾਸੇ ਤੋਂ ਜਾਈਏ ਜਾਂ ਜੇ ਅਸੀਂ ਉਹ ਕਰਦੇ, ਸਾਨੂੰ ਕੀ ਕੀ ਸਮੱਸਿਆ ਆ ਸਕਦੀ ਹੈ, ਅਸੀਂ ਤੇ ਉਹ ਬਾਰੇ ਵਿਚਾਰ ਕਰਦੇ ਪਏ।
ਉਹ ਸਰ, ਪੰਚਾਇਤ ਤੋਂ ਆਪਾਂ ਐਂ ਕਰਦੇ ਹਾਂ, ਪੰਚਾਇਤ
ਸਰ, ਤੁਹਾਨੂੰ ਪੰਜਾਬੀ ਹੈ ਜਿਹੜੀ, ਪੰਜਾਬੀ ਕਹਿ ਲਓ ਜਾਂ ਕਹਿ ਲਓ ਵੀ ਮਤਲਬ ਸਾਡੀ ਭਾਸ਼ਾ ਨਹੀਂ ਸਮਝ ਆ ਰਹੀ ਜਾਂ ਤੁਸੀਂ ਦੇਖੀ ਨਹੀਂ ਉਹ ਚੀਜ਼।
ਨਾ, ਨਾ, ਬੋਲੀ ਤਾਂ ਮੈਨੂੰ ਸਮਝ ਆਉਂਦੀ ਹੈ।
ਨਹੀਂ ਸਰ, ਸਰ,
ਦੇਖੋ, ਤੁਸੀਂ ਮੈਨੂੰ ਇੱਕ ਗੱਲ ਤੁਸੀਂ ਮੈਨੂੰ ਇੱਕ ਗੱਲ
ਲਿਖੀ ਚੀਜ਼ ਤਾਂ ਸਮਝ ਆ ਜੂਗੀ। ਨਕਸ਼ਾ ਤਾਂ ਸਮਝ ਆ ਜੂਗਾ।
ਠੀਕ ਹੈ, ਤਾਂ ਉਸੇ ਵੇਲੇ ਮੈਂ ਤੁਹਾਨੂੰ ਕਹਿਤਾ ਜੀ, ਇਹ ਮੈਂ ਸੁਣੀ ਨਹੀਂ ਸੀਗੀ।
ਉਹੀ ਗੱਲ ਕਰਦੇ ਆ ਸਰ ਵੀ ਤੁਹਾਨੂੰ ਜਿਹੜੀ ਚੀਜ਼ ਅਸੀਂ ਲਿਖ ਕੇ ਜਾਂ ਨਕਸ਼ਾ ਬਣਾ ਕੇ ਦੇ ਦਈਏ, ਉਵੇਂ ਤਾਂ ਸਮਝ
ਮੈਂ ਮੰਨ ਤਾਂ ਹੀ ਨਹੀਂ ਲਵਾਂਗਾ, ਮੈਨੂੰ ਕੁਝ ਵੀ ਕਹਿ ਸਕਦੇ।
ਨਹੀਂ, ਨਹੀਂ, ਐ ਨਹੀਂ, ਐ ਕਿਉਂ ਕਹਾਂਗੇ?
ਮਾੜਾ ਜਸ਼ਿੰਦਰ ਮੈਨੂੰ।
ਅਸੀਂ ਤਾਂ ਹੱਲ ਕੱਢਣਾ ਹੈ ਨਾ।
ਦੇਖੋ, ਦੋ ਤਿੰਨ ਗੱਲਾਂ ਨੇ ਜੀ। ਆਪਾਂ ਇਹਨੂੰ ਐਂ ਕਹੀਏ, ਪੰਚਾਇਤ ਮਤਾ ਪਾਵੇ।
ਹਾਂਜੀ।
ਉਸ ਮਤੇ ਦੇ ਆਧਾਰ ਦੇ ਉੱਤੇ ਸੁਣ ਲਓ ਜੀ, ਸੁਣ, ਬੇਨਤੀ ਸੁਣ ਲਓ।
ਦੇਖੋ।
ਉਸ ਮਤੇ ਦੇ ਆਧਾਰ ਦੇ ਉੱਤੇ ਜੇ ਤਾਂ ਆਪਾਂ ਨੂੰ ਕੋਈ ਉਹਦੇ ਚ ਆਉਂਦੀ ਹੋਈ ਡਿਫਿਕਲਟੀ, ਕੋਈ ਪ੍ਰੋਬਲਮ ਆਉਂਦੀ ਹੋਈ, ਫਿਰ ਉਹਦੇ ਬਾਰੇ ਅਗਲੀ ਵਿਚਾਰ ਹੋ ਜਾਏ।
ਠੀਕ ਹੈ।
ਜੇ ਨਹੀਂ, ਫਿਰ ਉਹਦੇ ਹਿਸਾਬ ਦੇ ਨਾਲ ਉਹ ਗੱਲ ਹੱਲ ਹੋਣੀ ਚਾਹੀਦੀ ਹੈ। ਦੂਜੀ ਗੱਲ।
ਠੀਕ ਹੈ।
ਦੂਜਾ ਮਸਲਾ ਹੈਗਾ ਜਿਹੜਾ ਤੁਸੀਂ ਇਹ ਕਹਿ ਰਹੇ ਹੋ ਵੀ ਕਿਵੇਂ ਹੋ ਗਿਆ, ਕੀ ਹੋ ਗਿਆ।
ਹਾਂਜੀ।
ਦੇਖੋ, ਉਹਦੇ ਵਿੱਚ MLA Amolak Singh ਦਾ ਪੂਰੀ ਤਰ੍ਹਾਂ ਦੇ ਨਾਲ ਇਨਵੋਲਵਮੈਂਟ ਆ, ਉਹਦੇ ਕਰਕੇ ਤੇ ਸਾਰੀ ਗੱਲ ਵਿਗੜੀ ਆ। ਜਦੋਂ ਕਿਸੇ ਬੰਦੇ ਨੂੰ ਇਹ ਹੋਵੇ ਨਾ ਵੀ MLA ਮੇਰੀ ਮੁੱਠੀ 'ਚ ਆ, ਉਦੋਂ ਕਿਸੇ ਪ੍ਰਸ਼ਾਸਨ ਦੀ, ਕਿਸੇ ਅਧਿਕਾਰੀ ਦੀ ਨਹੀਂ ਸੁਣਦਾ ਗਾ।
ਹਾਂਜੀ। ਜੀ।
ਠੀਕ ਹੈ ਨਾ? ਇਹੀ ਵਜ੍ਹਾ ਸੀ ਵੀ ਨਾਲੇ ਬੰਦਿਆਂ ਤੇ ਗੋਲੀਆਂ ਚਲਾਤੀਆਂ, ਨਾਲੇ ਬੰਦੇ ਗ੍ਰਿਫਤਾਰ ਕਰਵਾਤੇ। ਚਲੋ ਉਹ ਤਾਂ ਚੰਗੀ ਗੱਲ ਹੋਈ ਆ ਵੀ ਪ੍ਰਸ਼ਾਸਨ ਨੇ ਮੁੜ ਕੇ ਉਹਦੀ ਇਨਕੁਆਇਰੀ ਕੀਤੀ, ਉਹਦੇ ਵਿੱਚ ਬੰਦਿਆਂ ਨੂੰ ਇਨੋਸੈਂਟ ਮਤਲਬ ਬੇਗੁਨਾਹ ਪਾ ਕੇ ਉਹਨਾਂ ਨੂੰ ਛੱਡਤਾ। ਚੰਗਾ ਹੋਇਆ, ਇਹਦੇ ਨਾਲ ਮਾਹੌਲ ਕਾਫੀ ਉਹ ਹੋਇਆ।
ਜੀ।
ਹੁਣ ਮਸਲਾ ਇਹ ਆ ਵੀ ਜਦੋਂ ਬੰਦੇ ਤੇ ਕੋਈ ਇਸ ਤਰ੍ਹਾਂ ਨਾਲ ਸ਼ਰੇਆਮ ਗੋਲੀਆਂ ਚੱਲਦੀਆਂ, ਪ੍ਰਸ਼ਾਸਨ ਨੂੰ ਦਿੱਤੀਆਂ ਹੋਈਆਂ ਵੀਡੀਓ ਤੁਸੀਂ ਵੀ ਦੇਖ ਲਓ, ਵੀ ਉਹ ਬੰਦੇ ਦੀ ਹਜੇ ਤੱਕ ਕੋਈ ਗ੍ਰਿਫਤਾਰੀ ਨਾ ਹੋਵੇ,
ਜੀ।
ਨਾ ਅਸਲਾ ਜ਼ਬਤ ਹੋਇਆ,
ਉਹਨਾਂ ਦਾ ਕੋਈ ਅਸਲਾ ਜ਼ਬਤ ਨਾ ਹੋਵੇ।
ਦੇਖੋ,
ਨਹੀਂ ਨਹੀਂ, ਸੁਣ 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 ਲਓ, ਸਾਡੀ ਬੇਨਤੀ ਸੁਣ ਲਓ ਜੀ ਵੀ ਉਹਨਾਂ ਦੀ ਜੇ ਗ੍ਰਿਫਤਾਰੀ ਹੋਊਗੀ, ਇੱਕ ਤਾਂ ਬੰਦਿਆਂ ਤੇ ਪਹਿਲਾਂ ਹੀ ਇੰਨਾ ਕੁਛ ਹੋ ਗਿਆ, ਘਰ ਭੰਨ ਤੇ ਲੋਕਾਂ ਦੇ, ਠੀਕ ਹੈ ਨਾ? ਵੀਡੀਓ ਮੈਂ ਆਪ ਖੁਦ ਆ ਕੇ ਵੀਡੀਓ ਇੱਥੇ ਪੱਤਰਕਾਰਾਂ ਨੂੰ ਲੈ ਕੇ ਬਣਾਈ, ਸਰਪੰਚ ਦੇ ਘਰ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਿਆ, ਕੋਈ ਸਮਾਨ ਨਹੀਂ ਛੱਡਿਆ ਉਹਨਾਂ ਨੇ ਘਰ ਦਾ ਇਹਨਾਂ ਦੇ ਦਾ।
ਜੀ।
LCD, ਇਹਨਾਂ ਦੇ DVR, ਇਹਨਾਂ ਦੇ ਮਤਲਬ ਜਿਹੜੇ ਕੈਮਰੇ ਸੀਗੇ, ਇਹਨਾਂ ਦੀ ਗੱਡੀ ਸੀ, ਇਹਨਾਂ ਦਾ ਫਲੱਸ਼ ਸੀਗੀ ਇਹਨਾਂ ਦੀ, ਠੀਕ ਹੈ ਨਾ, ਇਹਨਾਂ ਦੇ ਵਾਸ਼ ਬੇਸਿਨ ਸੀਗੇ, ਫਰਿੱਜਾਂ ਸੀ, ਉਹ ਭੰਨਿਆ ਤੋੜਿਆ। ਉਦੋਂ ਬਿਨਾਂ ਬਹੁਤ ਜਿਹੜਾ ਸਮਾਨ ਸੀਗਾ ਉਹ ਕੀਮਤੀ ਚੱਕ ਕੇ ਲੈ ਗਏ ਨਾਲ ਉਹ।
ਤੁਸੀਂ FIR 'ਚ ਕਿਸੇ ਦਾ ਨਾਮ ਨਹੀਂ ਪਵਾਇਆ?
ਸਰ ਸਰ, FIR ਤਾਂ ਕਿਉਂਕਿ ਸਾਡੇ ਬਿਆਨਾਂ ਤੇ ਹੋਈ ਨਹੀਂ ਜੀ, ਬਿਆਨਾਂ ਤੇ ਹੋਈ ਆ ਪੁਲਿਸ ਵਾਲਿਆਂ ਦੇ ਤੇ। ਉਹ ਹੁਣ ਬਿਆਨ
ਜਿਹੜੀ ਇਹਨਾਂ ਨੇ ਇੱਕ ਪਵਾਈ ਹੈ ਨਾ FIR ਮੇਰੇ ਖਿਆਲ ਤੋਂ ਵੀ ਜਿਹੜੀ ਤੁਹਾਡੇ ਘਰ ਤੇ ਹਮਲਾ ਹੋਇਆ।
ਇਹਦਾ ਜੀ ਉਦੋਂ ਭੱਜੇ ਹੋਏ ਸੀ ਬਾਹਰ ਉਹ। ਇਹਨਾਂ ਦੇ ਸਾਰੇ ਬੰਦਿਆਂ ਨੇ, ਸੁਣੋ ਜੀ ਮਾੜੀ ਜਿਹੀ ਗੱਲ, ਬਿਆਨ ਦਿੱਤੇ ਹੋਏ ਆ ਪੁਲਿਸ ਕੋਲੇ। ਕੱਲ ਵੀ SSP ਸਾਹਿਬ ਨੂੰ ਸਾਡੀ ਕਮੇਟੀ ਮਿਲੀ ਹੈ।
ਹਾਂਜੀ।
SP ਸਾਹਿਬ ਵੀ ਇੱਥੇ ਹੀ ਆ, ਅਸੀਂ ਉਹਨਾਂ ਨੂੰ ਵੀ ਕਿਹਾ, ਉਹ ਬਿਆਨਾਂ ਨੂੰ ਜਿਹਨੂੰ ਅਸੀਂ 161 ਦੇ ਬਿਆਨ ਕਹਿੰਦੇ ਆ, ਉਹ ਸਾਡੇ ਬੰਦੇ ਨੇ ਦਿੱਤੇ ਹੋਏ ਆ ਉਹ ਬਿਆਨ, ਉਹਦੇ ਵਿੱਚ ਸਾਰਾ ਕੁਝ ਲਿਖਿਆ, ਕਿਉਂਕਿ ਇੱਕ ਵਾਰੀ ਤਾਂ ਭਗਦੜ ਹੀ ਮੱਚ ਗਈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਸਾਡੇ ਨਾਲ ਕੀ ਹੋ ਗਿਆ।
ਜੀ।
ਜਦੋਂ ਪੁਲਿਸ ਨੇ ਛੱਡਿਆ, ਉਦੋਂ ਆ ਕੇ ਉਹਨਾਂ ਨੇ ਪੜਤਾਲ ਕੀਤੀ ਆ, ਘਰ ਫਰੋਲਿਆ, ਉਹਦੇ ਆਧਾਰ ਦੇ ਉੱਤੇ ਬੰਦੇ ਕਿਹੜੇ ਕਿਹੜੇ ਸੀ, ਬੰਦੇ ਜ਼ਖਮੀ ਹੋਏ ਆ, ਬੰਦਿਆਂ ਦੇ ਕਾਰਤੂਸ ਲੱਗੇ ਹੋਏ ਆ, ਉਹਨਾਂ ਦੀ MLR ਬਣੀ ਹੋਈ ਆ, ਮੈਡੀਕਲ 'ਚ ਦਾਖਲ ਆ ਉਹ ਬੰਦੇ।
ਜੀ।
ਪਹਿਲਾਂ ਉਹ ਬੰਦੇ ਦੀ ਤੁਹਾਨੂੰ ਅਸੀਂ ਵੀਡੀਓ ਵੀ ਸੁਣਾਵਾਂਗੇ।
ਇੱਕ ਜਣੇ ਦਾ ਕਿਸੇ ਦਾ ਨਾਮ ਹੈ ਜਿਹਨੂੰ ਗੋਲੀ ਵੱਜੀ ਹੈ?
ਇੱਕ ਜਣਾ ਨਹੀਂ।
ਕੁਲਦੀਪ?
ਨਹੀਂ ਜੀ, ਕੁਲਦੀਪ ਨਹੀਂ, ਚਲੋ ਉਹ ਹੈਗੇ ਆ ਜੀ 6-7 ਬੰਦਿਆਂ ਦੇ ਗੋਲੀਆਂ ਲੱਗੀਆਂ ਨੇ। ਬੰਦਾ ਉਹ ਪਹਿਲਾਂ ਵੀਡੀਓ ਦੇ ਵਿੱਚ ਸ਼ਰੇਆਮ ਕਹਿ ਰਿਹਾ, ਜੇ ਕਿਸੇ ਬੰਦੇ ਤੇ ਗੋਲੀ ਲੱਗੀ ਹੋਵੇ ਤਾਂ ਸਾਨੂੰ ਅੰਦਰ ਦੇ ਦਿਓ, ਸਾਡੇ ਤੇ ਪਰਚਾ ਕਰ ਦਿਓ।
ਜੀ।
ਹੁਣ ਜਦੋਂ ਪਰਚਾ ਹੋ ਗਿਆ, ਹੁਣ ਫਿਰ ਪਰਚੇ ਦਾ ਸਾਹਮਣਾ ਕਰਨ ਉਹ ਚਾਹੀਦਾ ਵੀ ਕਾਨੂੰਨ ਨੂੰ ਆਪਦਾ ਕੰਮ ਕਰਨ ਦਿਓ, ਠੀਕ ਹੈ ਨਾ? ਇਸ ਕਰਕੇ ਉਹਨਾਂ ਦੀ ਗ੍ਰਿਫਤਾਰੀ ਬਹੁਤ ਜ਼ਰੂਰੀ ਆ।
ਪੁਲਿਸ ਲੱਜ ਰਹੀ ਹੈ ਨਾ, ਪੁਲਿਸ ਵਾਲੇ ਕਹਿੰਦੇ ਹੈਗੇ।
ਪੁਲਿਸ ਵਾਲੇ ਕਹਿੰਦੇ ਆ ਜੀ ਅਸੀਂ ਲੱਗੇ ਹੋਏ ਆ, ਪਰ ਸਾਨੂੰ ਅਸੀਂ ਪੁਲਿਸ ਨੂੰ ਵੀ, SSP ਨੂੰ ਵੀ ਕੱਲ ਕਹਿ ਕੇ ਆਏ ਆ ਵੀ ਜੀ ਮਤਲਬ ਤਸੱਲੀ ਬਖਸ਼ ਢੰਗ ਦੇ ਨਾਲ ਉਹਨਾਂ ਦਾ ਕਰੋ। ਹੋਰ ਬੰਦੇ ਵੀ ਨਾਲ ਸ਼ਾਮਲ ਨੇ, 30-35 ਦੇ ਵਿੱਚ ਜ਼ਿਕਰ ਆ।
ਜੇ ਉਹ ਦੋ ਭੱਜ ਗਏ, ਬਾਕੀਆਂ ਨੂੰ ਤਾਂ ਨਹੀਂ ਕੁਛ ਹੋਇਆ ਵਾ, ਤੁਸੀਂ ਉਹਨਾਂ ਨੂੰ ਫੜ ਲਓ, ਠੀਕ ਹੈ ਨਾ। ਅਸੀਂ ਦੇਖੋ, ਸਾਡੀਆਂ ਜਥੇਬੰਦੀਆਂ ਦਾ, ਸਾਡੇ ਲੋਕਾਂ ਦਾ ਇਹ ਨਹੀਂ ਹੈਗਾ ਜਿਵੇਂ ਲੋਕ ਕਹਿੰਦੇ ਆ ਵੀ ਔਰਤਾਂ ਫੜ ਲਿਓ, ਫਲਾਣਾ ਫੜ ਲਓ, ਅਸੀਂ ਬਿਲਕੁਲ ਨਹੀਂ ਕਹਿੰਦੇ ਉਹ ਗੱਲ, ਠੀਕ ਹੈ ਨਾ। ਹੁਣ ਜਿੰਨਾ ਚਿਰ ਜਿਹੜੇ ਅਸਲ ਦੋਸ਼ੀ ਆ, ਉਹ ਤਾਂ ਫਿਰਦੇ ਆ ਪਾਸੇ। ਅਸਲ ਦੋਸ਼ੀ ਤਾਂ MLA ਤੇ ਉਹ ਗਮਦੂਰ ਸਿੰਘ ਆ। MLA ਸਾਹਿਬ ਤਾਂ ਆਪਦੀਆਂ ਮਤਲਬ ਮੌਜਾਂ ਮਾਣਦੇ ਆ, ਉਹਨਾਂ ਦੇ ਆਂਚ ਹੀ ਕੋਈ ਗੱਲ ਦੀ ਨਹੀਂ ਹੈਗੀ, ਸਾਰੇ ਕੁਛ ਦਾ ਜ਼ਿੰਮੇਵਾਰ ਉਹ ਆ, ਠੀਕ ਹੈ ਨਾ। ਇਸ ਕਰਕੇ ਸਾਡੀ ਤਾਂ ਮੰਗ ਇਹ ਵੀ ਅਸੀਂ SSP ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ ਸੀ ਤਾਂ ਕਿਹਾ ਵੀ MLA ਤੇ ਪਰਚਾ ਦਰਜ ਕਰੋ, ਜਿਹਨੇ ਸਾਰਾ ਕੁਝ ਕਰਵਾਇਆ।
MLA ਸਾਹਿਬ ਤਾਂ ਡਾਇਰੈਕਟਲੀ ਜਾਂ ਜੁੜੇ ਹੋਏ ਨਹੀਂ ਹੋਣੇ ਵੈਸੇ।
ਡਾਇਰੈਕਟਲੀ ਨਹੀਂ ਹੁੰਦੇ ਜੀ, ਦੇਖੋ ਸਾਡੇ ਨਹੀਂ ਜੀ, ਦੇਖੋ
ਮਤਲਬ ਅਸੀਂ ਜੇ ਪੁਲਿਸ ਨੂੰ ਪਰਚਾ ਪਾਉਣ ਲਈ ਕਹਿ ਰਹੇ, ਸਾਨੂੰ ਕੁਝ ਤਾਂ ਦੇਣਾ
ਸਰ, ਸੁਣੋ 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 ਬੇਨਤੀ, ਸਾਡੇ ਤੇ ਜਦੋਂ ਪੁਲਿਸ ਨੇ ਕਰਨਾ ਹੁੰਦਾ ਨਾ ਜੀ, ਸਾਡੇ ਬੰਦਿਆਂ ਦੀ ਅੰਮ੍ਰਿਤਸਰ ਦੇ ਵਿੱਚ ਲੜਾਈ ਹੋਈ, ਸਾਡੇ ਬੰਦੇ ਕੁੱਟੇ ਗਏ, ਸਾਡੇ ਤੇ ਬਠਿੰਡੇ ਬੈਠਿਆਂ ਦੇ ਪਰਚਾ ਦਰਜ।
ਸਾਡੇ ਬੰਦੇ ਤੋਂ ਕਹਿਣ ਦਾ ਮਤਲਬ ਵੀ ਪਿੰਡ ਦੇ?
ਸਾਡੀਆਂ ਜਥੇਬੰਦੀਆਂ ਨਹੀਂ, ਸਾਡੀਆਂ ਜਥੇਬੰਦੀਆਂ ਸਾਡੇ ਤੇ 120 ਬੀ ਦੇ ਤਹਿਤ ਪਰਚਾ ਦਰਜ ਕਰਤਾ ਬਠਿੰਡੇ ਬੈਠਿਆਂ ਤੇ ਵੀ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ ਇਹਨਾਂ ਨੇ ਆਹ ਕੰਮ ਕੀਤਾ ਪੁਲਿਸ ਦੇ ਖਿਲਾਫ, ਜਦੋਂ ਪੁਲਿਸ ਕਰਨਾ ਚਾਹੇ, ਠੀਕ ਹੈ ਨਾ।
ਜੀ। ਜੀ। ਕਿਹੜੀ ਪੁਲਿਸ ਨੇ ਕਰਿਆ ਸੀ? ਕਿਹੜੀ?
ਅੰਮ੍ਰਿਤਸਰ ਵਾਲੀ ਨੇ ਕੀਤਾ ਸੀ ਸਾਡੇ ਖਿਲਾਫ ਜੀ, ਬਠਿੰਡੇ ਬੈਠੇ ਆ।
ਚਲੋ ਜਨਰਲ ਗੱਲਾਂ ਹੋ ਗਈਆਂ, ਦੇਖੋ ਮੈਂ ਨਹੀਂ, ਮੈਂ ਦੇਖੋ ਇਸ ਪਿੰਡ ਦੀ ਜਦੋਂ ਆਇਆ ਮੈਂ ਨਹੀਂ, ਦੇਖੋ
ਜਨਰਲ ਨਹੀਂ ਜੀ, ਠੋਸ ਹੈ। ਦੇਖੋ ਜੇ ਕਰਨਾ ਚਾਹੋ, ਸਾਡੀ ਬੇਨਤੀ ਸੁਣੋ। ਜੇ ਪੁਲਿਸ ਕਰਨਾ ਚਾਹੇ, ਸਰਕਾਰ ਕਰਨਾ ਚਾਹੇ, MLA ਦੇ ਖਿਲਾਫ ਪਰਚਾ ਹੋਣਾ ਕੋਈ ਖਾਸ ਗੱਲ ਨਹੀਂ ਬਣਦੀ ਗੀ।
ਬਹੁਤ ਸਾਰੀਆਂ ਹੋ ਜਾਂਦੀਆਂ
ਤੇ ਦੂਜੀ ਗੱਲ ਇਹ ਹੈਗੀ ਵੀ ਜਿਹੜੇ ਬੰਦੇ ਹੁਣ ਪਰਚੇ 'ਚ ਆ ਗਏ, ਉਹਨਾਂ ਦੇ ਬਿਆਨ ਦਿੱਤੇ ਗਏ ਆ। ਸਾਡੀ ਮੰਗ ਆ ਪੁਲਿਸ ਤੋਂ ਵੀ ਉਹਨਾਂ ਬਿਆਨਾਂ, ਸੁਣੋ ਜੀ, ਉਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਵਾਧਾ ਜੁਰਮ ਵੀ ਹੁੰਦਾ, ਠੀਕ ਹੈ ਨਾ।
ਦੇਖੋ
ਉਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਹੋਰ ਜਿਹੜੇ ਕੋਈ ਦੋਸ਼ੀ ਆ, ਉਹ ਵੀ ਸਾਰੀ ਗੱਲ ਸਾਹਮਣੇ ਆਉਂਦੀ ਆ।
ਨਹੀਂ, ਪੋਲੀਟੀਕਲ ਸਟੇਟਮੈਂਟ ਵਗੈਰਾ ਮੈਂ ਨਹੀਂ ਚਾਹਾਂਗਾ ਤੁਸੀਂ ਦਿਓ, ਜਿਹੜੀ ਜਨਰਲ ਜੀ ਹੈਗੀ, ਠੀਕ ਹੈ।
ਪੋਲੀਟੀਕਲ ਸਟੇਟਮੈਂਟ ਨਹੀਂ ਜੀ ਇਹ।
ਇਹ ਨਾ ਬਹੁਤ ਪੋਲੀਟੀਕਲ ਸਟੇਟਮੈਂਟ ਹੈਗੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੁੰਦਾ ਹੈ। ਉਹਦੇ ਵਿੱਚ ਕਈ ਸਾਰੇ, ਜੇ ਮੈਂ ਤੁਹਾਡੇ ਨਾਲ ਚਰਚਾ ਕਰਾਂਗਾ, ਉਹ ਇਕੱਲੇ ਬੈਠ ਕੇ ਕਰਾਂਗਾ।
ਇਕੱਲੇ ਕਰ ਲਓ ਜੀ, ਕੋਈ ਗੱਲ
ਠੀਕ ਹੈ, ਵੀ ਮਤਲਬ ਕਿਸ ਤਰ੍ਹਾਂ ਕੀ ਕਾਨੂੰਨ ਵੀ ਕਿਵੇਂ ਕੰਮ ਕਰੂਗਾ, ਕੋਰਟ ਕਿਵੇਂ ਕੰਮ ਕਰੂਗੀ। ਮੈਂ ਕਹਿ ਦਵਾਂ ਜੀ ਪਰਚਾ ਪਾ ਦਿਓ ਤੇ ਪੁਲਿਸ ਨੇ ਲਿਜਾ ਕੇ ਜਦੋਂ ਕੋਰਟ 'ਚ ਪੇਸ਼ ਕਰਨਾ ਹੈਗਾ ਉਹਨੂੰ, ਤੇ ਕੋਰਟ ਨਹੀਂ ਉਹਨੂੰ ਕਹੂਗੀ ਜਦੋਂ ਕੁਝ ਹੈ ਹੀ ਨਹੀਂ ਤੂੰ ਕਿਵੇਂ ਲੈ ਆਇਆ ਇਹਨੂੰ?
ਉਹ ਤਾਂ ਉਹਨਾਂ ਦੇ ਲਿੰਕ ਨਿਕਲ ਆਉਣਗੇ ਜੀ, ਫੋਨ ਉਹਨਾਂ ਦਿਨਾਂ ਦੇ ਵਿੱਚ ਚੱਲਦੇ ਆ ਸਭ ਕੁਝ, ਠੀਕ ਹੈ ਨਾ।
ਆਏਂ ਨਹੀਂ ਨਾ ਜਿਹੜਾ ਹੈਗਾ। ਤਾਂ ਹੀ ਮੈਂ ਕਹਿ ਰਿਹਾ ਨਾ ਜਿਹੜਾ ਉਹ
ਬਣਦੇ ਆ ਜੀ, ਉਹ ਕੇਸ ਬਣ ਜਾਂਦੇ ਆ, ਪ੍ਰਾਈਮਾ ਫੇਸੀ ਚ ਸਭ ਕੁਝ ਹੁੰਦਾ ਹੈ, ਜਦੋਂ ਬਣਾਉਣਾ ਚਾਹੇ।
ਜਿਹੜੇ ਤੱਥ ਜਿਹੜੇ ਆ ਉਹਨਾਂ ਦੀ ਅਸੀਂ ਗੱਲਾਂ ਹੀ ਹੱਲ ਬਸ ਕਰਾਂਗੇ।
ਅਸੀਂ ਤੱਥਾਂ ਦੀ ਗੱਲ ਹੀ ਕਰਦੇ ਹਾਂ ਜੀ, ਤੱਥਾਂ ਤਾਂ ਅਸੀਂ ਕਹਿੰਦੇ ਆ ਉਹਨਾਂ ਨੇ ਕਢਵਾ ਲਓ, ਉਹਦੇ ਨਾਲ MLA ਨਾਲ ਫੋਨ ਤੇ ਨਿਕਲ ਆਉਣਗੇ।
ਦੇਖੋ, ਇੱਕ ਤਾਂ ਸਾਨੂੰ ਸੀਵਰ ਦਾ ਹੱਲ ਕਰਨਾ ਹੀ ਕਰਨਾ ਤਾਂ ਕਿ ਸਾਡੀ ਅੱਗੇ ਤੋਂ ਲੜਾਈ ਨਾ ਹੋਵੇ, ਠੀਕ ਹੈ।
ਅਸੀਂ ਕਹਿੰਦੇ ਆ ਇਹ ਹੋਵੇ ਬੇਸਿਕ ਗੱਲ।
ਤੁਸੀਂ ਵੀ ਆਹੀ ਕਹਿੰਦੇ ਹੋ, ਜੇ ਉਹ ਹੱਲ ਹੋ ਜੂਗੀ ਤਾਂ ਸਾਨੂੰ ਇੰਨੀ ਜਥੇਬੰਦੀਆਂ ਦੀ ਲੋੜ ਨਹੀਂ ਪਊਗੀ ਵੀ ਸਾਡੇ ਕੋਲ ਅੰਮ੍ਰਿਤਸਰ ਤੋਂ ਲੋਕੀ ਆਣ ਤੇ ਮੋਗੇ ਤੋਂ ਆਣ।
ਉਹ ਤਾਂ ਫਿਰ ਗਰੀਬ ਦੀ ਆਵਾਜ਼ ਉਠਾਉਣ ਵਾਸਤੇ ਤਾਂ ਕੋਈ ਤਾਂ ਫਿਰ ਮਦਦ ਕਰਦਾ ਹੀ ਹੈ।
ਸਰ, ਇਹ ਕੋਈ ਆਬਜੈਕਸ਼ਨੇਬਲ ਗੱਲ ਤਾਂ ਹੈ ਨਹੀਂ ਵੀ ਜੇ ਆ ਗਏ ਲੋਕ।
ਪਹਿਲਾਂ ਤਾਂ ਸਰ ਕਿਸੇ ਨੂੰ ਸਾਡਾ ਕੋਈ ਪਤਾ ਨਹੀਂ ਲੱਗਿਆ ਵੀ ਚੰਦਭਾਨ ਤੇ ਇੰਨਾ ਹੀ ਹੱਤਿਆਚਾਰ ਹੋਈ ਜਾਂਦਾ ਨਾ ਕਿਸੇ ਨੇ।
ਤੁਸੀਂ ਵੀ ਤਾਂ ਆਈ ਹੋ।
ਅਸੀਂ ਤੁਸੀਂ ਕਹੋਗੇ ਅਸੀਂ ਤੁਹਾਡੇ ਕੋਲ ਆ ਜਾਵਾਂਗੇ ਜਦੋਂ ਮਰਜ਼ੀ ਸੱਦ ਲਓ।
ਨਹੀਂ ਨਹੀਂ, ਤੁਸੀਂ ਵੀ ਤਾਂ ਕਿਸੇ ਜ਼ਿਲ੍ਹੇ ਚੋਂ ਹੀ ਹੋ ਜੀ, ਮੈਂ ਵੈਸੇ ਹੀ ਗੱਲ ਨਾਰਮਲੀ ਕਰ ਰਿਹਾ।
ਤੁਸੀਂ ਸਾਨੂੰ ਜਦੋਂ ਮਰਜ਼ੀ ਸੱਦ ਲਓ, ਅਸੀਂ ਆ ਜਾਵਾਂਗੇ।
ਅਸੀਂ ਤਾਂ ਆਪ ਕਹਿੰਦੇ ਪੰਜਾਬ 'ਚ ਕੋਈ ਮਰਜ਼ੀ ਆਵਾਜ਼ ਮਾਰੇ ਸਾਨੂੰ, ਜਿੱਥੇ ਧੱਕਾ ਹੁੰਦਾ ਅਸੀਂ ਖੜੇ ਹਾਂ ਜੀ ਨਾਲ।
ਜੀ।
ਸਰ ਜੀ, ਅਸੀਂ ਹਜੇ ਵੀ ਇਹ ਗੱਲ ਨੂੰ
ਦੇਖੋ, ਮਸਲਾ ਹੱਲ ਹੁੰਦਾ ਜੀ ਪਾਣੀ ਵਾਲਾ ਕਰ ਦਿਓ, ਉਹਨਾਂ ਦੀ
ਨਹੀਂ ਦੇਖੋ
ਸੋਚ ਰਹੇ ਹਾਂ।
ਗ੍ਰਿਫਤਾਰੀ ਕਰਵਾਓ।
ਤੁਸੀਂ ਨਾ ਮੈਨੂੰ ਹੋਰ ਕੁਝ ਨਹੀਂ, ਤੁਸੀਂ ਆ ਕਹਿ ਰਹੇ ਹੋ ਜੀ ਆ ਨਹੀਂ, ਆਈ ਨਹੀਂ ਹੋ ਸਕਦਾ।
ਸਰ, ਅਸੀਂ ਵੀ ਇਸ ਗੱਲ ਨੂੰ ਹਜੇ ਤੱਕ ਸੋਚ ਰਹੇ ਹਾਂ ਵੀ ਅੱਜ ਇੰਨੇ ਦਿਨ ਬੀਤ ਚੁੱਕੇ ਆ, ਪ੍ਰਸ਼ਾਸਨ ਤੋਂ ਉਹ ਕਿੰਨੀ ਕੁ ਦੂਰ ਪਹੁੰਚ ਚੁੱਕੇ ਆ।
ਜਦੋਂ ਆ ਨਹੀਂ ਹੋ ਸਕਦਾ ਫਿਰ ਸਾਨੂੰ ਬੈਠਣ ਦੀ ਲੋੜ ਕੀ ਹੈਗੀ?
ਨਹੀਂ, ਅਸੀਂ ਤਾਂ
ਨਾਲੇ ਹਾਲਾਂਕਿ
ਅਸੀਂ ਤਾਂ ਮਦਦ
ਕਿਹਾ ਨਹੀਂ ਜੀ
ਪ੍ਰਸ਼ਾਸਨ ਦਾ ਵੀ ਨੁਕਸਾਨ ਹੋਇਆ ਇਸ
ਅਸੀਂ ਤਾਂ ਤੁਹਾਨੂੰ ਕੋਈ ਗੱਲ ਕੱਟੀ ਨਹੀਂ ਤੁਹਾਡੀ
ਸਰ
ਅਸੀਂ ਤਾਂ
ਜੀ।
ਵੀ ਕਰਾਓ ਸਮਾਂ ਦੀ।
ਅਸੀਂ
ਕਿਹਾ ਨਹੀਂ ਵੀ ਹੋਣੀ ਸਕਦਾ।
ਨਹੀਂ, ਤੁਸੀਂ ਦੱਸਿਆ, ਮੈਂ ਕੱਟਣ ਦੀ ਤਾਂ ਗੱਲ ਮਨਾ, ਤੁਸੀਂ ਕੱਟਣ ਨੂੰ ਜੋ ਮਰਜ਼ੀ
ਨਹੀਂ ਸਰ, ਅਸੀਂ ਤਾਂ ਇਹ ਕਹਿ ਰਹੇ ਹਾਂ,
ਅਸੀਂ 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 ਹੱਲ ਕਰਨ ਵਾਸਤੇ ਹੀ, ਤੁਸੀਂ ਵੀ, ਅਸੀਂ ਵੀ ਹੱਲ ਕਰਨ ਵਾਸਤੇ ਹੀ ਬੈਠੇ ਹਾਂ ਜੀ ਇੱਥੇ।
ਕੋ ਬੁਰਾ ਨਹੀਂ ਮੰਨਾਂਗੇ ਜੀ।
ਜੋ ਹੋ ਸਕਦਾ ਦੱਸੋ, ਕਿਉਂਕਿ ਪੰਚਾਇਤ ਨਾਲ ਮਤਾ ਪਾ ਦੂਗੀ।
ਤੇ ਉਹੀ ਮੈਂ ਕਹਿ ਰਿਹਾ, ਦੇਖੋ
ਹਾਂਜੀ,
ਪਵਾ ਦਿੰਦੇ ਆ ਮਤਾ ਜੀ।
ਅਸੀਂ ਉਸ ਗੱਲ ਦੇ ਉੱਪਰ ਆ ਗਏ ਸੀਗੇ। ਉਹ ਵੀਰ ਜੀ ਕਹਿੰਦੇ ਆ ਜੀ ਉਹ ਵਾਲਾ ਜੇ ਹਿੱਸਾ ਪੱਟ ਕੇ ਅਸੀਂ ਕਰ ਦਈਏ ਤਾਂ ਮੁਸ਼ਕਿਲ ਖਤਮ ਹੋ ਜਾਂਦੀ ਹੈ।
ਨਹੀਂ ਇਹਨਾਂ ਨੇ ਨਹੀਂ ਕਰਨਾ। ਦੇਖੋ,
ਨਹੀਂ, ਅਸੀਂ ਮਤਲਬ ਕਿ ਪ੍ਰਸ਼ਾਸਨ ਕਰ ਦਵੇ ਵੀ ਉਹ ਇੱਕ ਹੱਲ ਹੋ ਜਾਂਦਾ ਹੈ।
ਹਾਂ,
ਮੈਂ ਉਹਦੇ ਇਲਾਵਾ ਪੁੱਛਿਆ ਕੋਈ ਦੂਜਾ ਹੱਲ ਵੀ ਹੈਗਾ?
ਚਲੋ ਪੰਚਾਇਤ ਦੱਸ ਦੂ ਜੀ ਥੋੜਾ ਉਸ ਤਰ੍ਹਾਂ ਦੇ ਵੀ
ਹਾਂ,
ਮਤਾ ਪਾ ਦਿਆਂਗੇ ਸਰ।
ਪੰਚਾਇਤ ਮਤਾ ਪਾ ਲਊ।
ਮਤਲਬ ਉਹ ਨਹੀਂ, ਮੈਂ ਮੌਕਾ ਵੀ ਦੇਖਿਆ ਵਾਂਗਾ ਨਾ ਫਿਰ ਮੈਂ
ਬਾਈ ਜੀ ਮੌਕਾ ਦਿਖਾਓ ਇੱਕ ਵਾਰੀ, ਮੌਕਾ ਦਿਖਾਓ ਵੀ ਖਾਲ ਬਣਿਆ ਵੀ ਫਿਰ ਪਾਣੀ ਇੱਧਰ ਕਿਵੇਂ ਆਊਗਾ?
ਆਪਾਂ ਨਹੀਂ ਜਾਣਾ ਆਪਾਂ ਨਾਲ ਹੀ
ਨਹੀਂ ਨਹੀਂ, ਆਪਾਂ ਰਹਿਣ ਦੇ ਜਾਣ
ਨਹੀਂ, ਮੈਂ ਐਸਡੀਓ ਸਾਹਿਬ ਨਾਲ ਚਲੇ
ਆਪਾਂ ਰਹਿਣ ਦੇ,
ਆਪਣਾ ਮਤਾ
ਜਾਵਾਂਗਾ।
ਸਾਰੀ ਪੁਲਿਸ ਨੂੰ ਪਤਾ ਜੀ, ਇੱਥੇ ਐਸਪੀ ਸਾਹਿਬ ਖੜੇ ਆ, ਉਹਨਾਂ ਨੂੰ ਸਾਰੀਆਂ ਥਾਵਾਂ ਦਾ ਪਤਾ, ਇੱਥੇ ਡਿਪਾਰਟਮੈਂਟ ਵਾਲੇ ਹੈਗੇ ਇਹਨਾਂ ਨੂੰ ਸਭ ਨੂੰ
ਅਫਸਰ ਮੌਕਾ ਵਿਖਾਓ।
ਕੱਲ ਪਰਸੋਂ ਤਾਂ ਹਜੇ ਕਰਕੇ ਗਏ ਸਰ, ਆਪਣੇ ਐਸਡੀਐਮ ਸਾਹਿਬ ਆਏ ਸੀਗੇ ਇੱਥੇ।
ਮੈਂ ਹੀ ਸੀਗਾ, IMS ਦੇਖ ਰਿਹਾ ਸੀ, ਉਹ ਜਿਹੜਾ ਹੱਲ ਹੈ ਉਹ ਤਾਂ ਕਰਾਂਗੇ।
ਅੱਛਾ, ਤੁਸੀਂ ਆਏ ਸੀ? ਹਾਂ, ਤੇ ਉਹਦੇ ਵਿੱਚ ਸਾਰੀ ਦੀ ਸਾਰੀ ਰਿਪੋਰਟ ਤੁਸੀਂ ਲੈ ਕੇ ਗਏ ਹੋਵੋਗੇ।
ਦੇਖੋ, ਤੁਹਾਡੇ ਅਲੱਗ-ਅਲੱਗ ਘਰ ਨੇ, ਉਹ ਤਾਂ ਦੇਖੋ that is a matter.
ਉਹਦੇ ਚ ਸਾਡੇ ਦੱਸਣ ਨਾਲ ਅਸੀਂ ਸੱਚ ਬੋਲ ਗਏ, ਝੂਠ ਬੋਲ ਗਏ, ਸਾਡਾ ਤਾਂ ਨਹੀਂ ਮੰਨਿਆ ਜਾਣਾ। ਜਿਹੜਾ Report ਅਫਸਰ ਦਿੰਦੇ ਆ ਉਹ ਮੰਨੀ ਜਾਣੀ ਹੈ।
ਜਦੋਂ ਪੰਚਾਇਤ ਜਿਹੜੀ ਹੈ ਨਾ, ਉਹ ਆਪਣੇ ਆਪ 'ਚ ਸਿਆਣੀ ਹੁੰਦੀ ਹੈ। ਕਈ ਚੀਜ਼ਾਂ ਹੱਲ ਜਿਹੜੀਆਂ ਲੋਕਲ ਲੈਵਲ ਤੇ ਆਰਾਮ ਨਾਲ ਹੋ ਜਾਂਦੇ ਹੁੰਦੇ ਆ, ਹੈ ਨਾ। ਉਹ ਪੰਚਾਇਤ ਆਪਣੇ ਇੱਕ ਵਾਰੀ ਵਿਚਾਰ ਵਿਮਰਸ਼ ਕਰੂਗੀ, ਮੈਂਬਰ ਸਾਹਿਬਾਨ ਨਾਲ ਮੀਟਿੰਗ ਕਰੂਗੀ, ਜਿਵੇਂ ਪੰਚਾਇਤ ਡਿਸੀਜਨ ਕਰੂਗੀ, ਉਸ ਤੋਂ ਬਾਅਦ ਜਿਹੜਾ ਟੈਕਨੀਕਲ ਫਿਜ਼ੀਬਿਲਟੀ ਉਸ ਦੀ ਦੇਖ ਲਿੱਤੀ ਜਾਵੇਗੀ।
ਚਲੋ ਸੀਵਰ ਵਾਲਾ ਤਾਂ ਹੁਣ ਜਿਹੜਾ ਹੈਗਾ ਅਸੀਂ ਹੱਲ ਕੱਢ ਲਾਂਗੇ, ਠੀਕ ਹੈ।
ਚਲੋ ਇਹ ਤਾਂ ਹੋ ਗਿਆ ਫਾਈਨਲ।
ਹੁਣ ਉਹਦੀ ਅਗਲੀ ਦੱਸੋ।
ਤੁਸੀਂ ਮਤਾ ਪਾਸ ਕਰੋਗੇ, ਜੋ ਥੋੜੀ ਬਹੁਤ ਪਰੇਸ਼ਾਨੀ ਉਹਦੇ ਚ ਆ ਰਹੀ ਹੋਊਗੀ, ਐਸਡੀਐਮ ਸਾਹਿਬ ਉਹਨੂੰ ਤੁਹਾਨੂੰ ਦੱਸ ਕੇ ਜੋ ਚੇਂਜ ਬਦਲਵਾਣਾ ਹੋਇਆ ਉਹ ਕਰਵਾ ਲੈਣਗੇ।
ਚਲੋ ਸਰ ਜੀ, ਇਹ ਤਾਂ ਹੱਲ।
ਇਹ ਭਰੋਸਾ ਦੇ ਰਹੇ ਆ ਵੀ ਜਿਹੜਾ ਹੈਗਾ ਅਸੀਂ ਮਹੀਨੇ 'ਚ ਕੰਮ ਸ਼ੁਰੂ ਕਰ ਦਾਂਗੇ ਪੱਕਾ, ਤੇ ਇੱਕ ਮਹੀਨੇ 'ਚ ਉਹ ਵਾਲੇ ਹਿੱਸੇ ਦਾ ਹੋ ਜਾਊਗਾ। ਜਿਵੇਂ ਕਿਸੇ ਨੇ ਮੰਗ ਚੱਕੀ ਸੀ ਸਾਰੇ ਪਿੰਡ ਦਾ ਕਰੋ ਇਕੱਠਾ, ਉਹ ਕਰਨ ਨੂੰ ਟਾਈਮ ਲੱਗੂਗਾ।
ਨਹੀਂ ਸਰ, ਉਹ ਤਾਂ ਚਲੋ ਗੱਲ ਸਾਈਡ ਤੇ ਕਰ ਦਿਓ ਤੁਸੀਂ, ਇਹ ਤੁਸੀਂ ਮਸਲੇ ਦਾ ਹੱਲ ਕਰ ਚੁੱਕੇ ਆ, ਪਰ ਤੁਸੀਂ ਹੁਣ ਦੂਜੇ ਮੁੱਦੇ ਤੇ ਆ ਜਾਓ।
ਹਾਂਜੀ,
ਆਪਾਂ ਬਾਹਲਾ ਜ਼ਿਆਦਾ ਤੁਹਾਡੇ ਕੋਲ ਵੀ ਟਾਈਮ ਨਹੀਂ।
ਨਹੀਂ, ਮੈਂ ਤੁਹਾਡੇ ਜਦੋਂ ਤੁਸੀਂ ਕਹੋਗੇ ਜਾ, ਮੈਂ ਤਾਂ ਹੀ ਜਾਵਾਂਗਾ।
ਨਹੀਂ ਸਰ, ਇੱਕ ਮਿੰਟ ਸਰ, ਐ ਨਹੀਂ। ਦੇਖੋ, ਜਿਹੜਾ ਅੱਜ 10 ਤੋਂ 12 ਦਿਨ ਬੀਤ ਚੁੱਕੇ ਆ ਤੇ ਹਜੇ ਤੱਕ ਉਹ ਬੰਦੇ ਗ੍ਰਿਫਤਾਰ ਨਹੀਂ ਕਰ ਸਕਿਆ ਪ੍ਰਸ਼ਾਸਨ।
ਕੋਸ਼ਿਸ਼ ਕਰ ਰਹੀ ਹੈ ਪੁਲਿਸ, ਇਹੋ ਜਿਹਾ ਕਹਿ ਰਹੀ ਹੈ।
ਨਹੀਂ ਕੋਸ਼ਿਸ਼ ਸਰ, ਸਾਡੇ ਤੇ ਕੋਸ਼ਿਸ਼ ਤਾਂ ਇੱਕ ਘੰਟੇ 'ਚ ਹੋ ਗਈ ਸੀਗੀ,
ਤੁਸੀਂ ਇਮਾਨਦਾਰ ਹੋ,
ਪ੍ਰਸ਼ਾਸਨ ਨੇ ਦੂਜੇ ਦਿਨ ਵੀ ਸਾਨੂੰ ਚੱਕ ਕੇ ਪਿੰਡ ਘਰਾਂ ਚੋਂ ਚੱਕ ਲਿਆ ਬੰਦਿਆਂ ਨੂੰ ਪ੍ਰਸ਼ਾਸਨ ਨੇ।
ਸਾਡੇ ਤੇ ਤਾਂ ਘੰਟੇ 'ਚ ਹੋ ਗਈ ਸੀਗੀ ਤੇ ਉਹਨਾਂ ਨੂੰ ਅੱਜ 12 13 ਦਿਨ ਬੀਤ ਚੁੱਕੇ ਆ।
ਤੁਸੀਂ ਨੱਠੇ ਸੀਗੇ, ਤੁਸੀਂ ਨੱਠੇ ਸੀ ਉੱਥੋਂ।
ਹਾਂਜੀ ਸਰ, ਸਾਨੂੰ ਤਾਂ ਸਭ ਤੋਂ ਪਹਿਲਾਂ ਗ੍ਰਿਫਤਾਰ ਕੀਤਾ ਸੀ।
ਮੈਂ ਕੀ ਗੱਲ, ਤੁਸੀਂ ਨੱਠੇ ਸੀ? ਨਹੀਂ ਨੱਠੇ ਨਾ, ਬਹਾਦਰ ਹੋ।
ਨਹੀਂ ਨੱਠੇ ਸੀ। ਹਾਂਜੀ, ਨਹੀਂ ਤੇ ਫਿਰ ਉਹਨਾਂ ਦੀ ਪੜਤਾਲ ਕਰੋ ਫਿਰ।
ਬਸ ਫਿਰ ਕੀ ਹੈ, ਤੁਸੀਂ ਆਪ ਪੁਲਿਸ ਨੂੰ ਕਹਿ ਰਹੇ ਹੋ ਜੀ ਫੜ ਲਓ।
ਹਜੇ ਵੀ ਸਾਡੇ ਪਿੰਡ ਦਾ, ਸਾਡੇ ਪ੍ਰਸ਼ਾਸਨ ਦਾ, ਸਾਡੀ ਨੌਜਵਾਨੀ ਦਾ, ਇੱਕ ਮਿੰਟ ਸਰ, ਸਾਡੇ ਪ੍ਰਸ਼ਾਸਨ ਦਾ ਸਾਡਾ ਨੁਕਸਾਨ ਜਦੋਂ ਹੋ ਗਿਆ ਉਦੋਂ ਫਿਰ ਪ੍ਰਸ਼ਾਸਨ ਕਹੂਗਾ ਵੀ ਅਸੀਂ ਭਾਲ ਕਰ ਰਹੇ ਹਾਂ।
ਹਾਂ ਕਰ ਲੈਣ ਨੂੰ ਗੱਲ।
ਨਹੀਂ, ਕੋਸ਼ਿਸ਼ ਜਾਰੀ ਹੈ ਤੁਸੀਂ।
ਨਹੀਂ ਕੋਸ਼ਿਸ਼ ਨਹੀਂ ਸਰ, ਕੋਸ਼ਿਸ਼ ਨਹੀਂ, ਕੋਸ਼ਿਸ਼ ਇਉਂ ਹੁੰਦੀ ਆ ਵੀ ਹਜੇ ਇਸ ਕੰਮ ਨੂੰ ਉਲਝਾਵੇਂ 'ਚ ਟਾਈਮ ਲੱਗੂਗਾ।
ਹਾਂਜੀ ਜੀ,
ਪ੍ਰਸ਼ਾਸਨ ਦਾ ਐਡਾ ਨੁਕਸਾਨ ਹੋ ਗਿਆ, ਸਾਡੇ ਪਿੰਡ ਦਾ ਐਡਾ ਨੁਕਸਾਨ ਹੋ ਗਿਆ, ਹਜੇ ਵੀ ਪ੍ਰਸ਼ਾਸਨ ਢਿੱਲ ਵਰਤ ਰਿਹਾ। ਅਸੀਂ ਤਾਂ ਇਸ ਗੱਲ ਨੂੰ ਕਵਾਂਗੇ, ਕਿਉਂ ਨਹੀਂ ਗ੍ਰਿਫਤਾਰ ਕਰ ਰਹੇ?
ਦੇਖੋ ਜੀ,
ਗ੍ਰਿਫਤਾਰੀ ਦੀ ਸਾਨੂੰ ਜ਼ਰੂਰਤ ਆ, ਕਿਉਂਕਿ ਕੱਲ ਨੂੰ ਰੱਬ ਨਾ ਕਰੇ ਉਹ ਬੰਦਿਆਂ ਨੂੰ ਬਾਈ ਦੀਵੇ ਕੋਈ ਬਾਹਰ ਅੰਦਰ ਕੁਝ ਹੋ ਜੇ ਤੇ ਪ੍ਰਸ਼ਾਸਨ ਤਾਂ ਕਹੂਗਾ ਜੀ ਇਹਨਾਂ ਦੇ ਬੰਦਿਆਂ ਨੇ ਮਾਰਤਾ, ਜਾਂ ਸਾਡਾ ਕੋਈ ਉਹਨਾਂ ਨੇ ਨੁਕਸਾਨ ਤਾਂ ਪ੍ਰਸ਼ਾਸਨ ਨੇ ਕਹਿਣਾ ਵੀ ਇਹਨਾਂ ਨੇ ਨੁਕਸਾਨ ਤਾਂ ਸਾਡੇ ਪਿੰਡ ਦਾ ਹੀ ਨੁਕਸਾਨ ਹੋਣਾ, ਚਾਹੇ ਗਮਦੂਰ ਦੇ ਬੰਦੇ ਨੂੰ ਕੁਝ ਹੋ ਜੇ, ਚਾਹੇ ਸਾਡੇ ਬੰਦੇ ਨੂੰ ਕੁਝ ਹੋ ਜੇ, ਤੇ ਪ੍ਰਸ਼ਾਸਨ ਦੀ ਢਿੱਲ ਕਾਰਨ ਹੀ ਨੁਕਸਾਨ ਹੋਊਗਾ ਇਹ ਜੋ ਵੀ ਹੋਊਗਾ।
ਸਿੰਦਰ, ਇੱਕ ਮਿੰਟ ਸਰ, ਉਹਨਾਂ ਦੀ ਸਥਿਤੀ ਇਹ ਆ, ਜਿਹੜੇ ਪ੍ਰੈਸ ਰਿਪੋਰਟਰਾਂ ਨੇ ਮਜ਼ਦੂਰਾਂ ਦੀ ਗੱਲ ਨੂੰ ਚੱਕਿਆ, ਉਹਨਾਂ ਨੂੰ ਧਮਕੀਆਂ ਜਾ ਰਹੀਆਂ ਉਹਨਾਂ ਬੰਦਿਆਂ ਦੇ ਵੱਲੋਂ। ਉਹਨਾਂ ਨੇ ਸੋਸ਼ਲ ਮੀਡੀਆ ਤੇ ਪਾਇਆ ਹੋਇਆ, ਐਸਡੀਐਮ ਸਾਹਿਬ ਦੇ ਧਿਆਨ 'ਚ ਹੋਊਗਾ, ਪੁਲਿਸ ਦੇ ਵੀ ਧਿਆਨ 'ਚ ਹੋਊਗਾ, ਮਨਿੰਦਰ ਹੋਣਾ ਨੇ ਪਾਈ ਹੋਈ ਹੈ ਜੀ, ਲੋਕ ਆਵਾਜ਼ ਵਾਲਿਆਂ ਨੇ, ਠੀਕ ਹੈ ਨਾ? ਨਹੀਂ ਨਹੀਂ, ਇੱਕ ਤਾਂ ਹੁੰਦਾ ਵੀ ਅਗਲੇ ਨੇ ਸ਼ਿਕਾਇਤ ਦਿੱਤੀ, ਠੀਕ ਹੈ ਨਾ? ਉਹ ਤਾਂ ਹਲੇ ਵੀ ਇੱਥੇ ਫਿਰਦੇ ਆ। ਦੇਖੋ, ਹੁਣ ਤੁਸੀਂ ਕਹੋਗੇ ਵੀ ਜਨਰਲ ਗੱਲ ਕਰਦੇ ਹੋ, ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਜਦੋਂ ਕਮੇਡੀ ਕਰਦੇ ਸੀ ਨਾ, ਉਦੋਂ ਉਹਨਾਂ ਨੇ ਇੱਕ ਇਹ ਸੀਗਾ ਵੀ ਅੱਡ ਅੱਡ ਮੁਲਕਾਂ ਦੀ ਪੁਲਿਸ ਨੇ ਕਿਹਾ ਵੀ ਸਾਨੂੰ ਆਹ ਪਤਾ, ਸਾਨੂੰ ਅਸੀਂ ਇੰਨੇ ਘੰਟਿਆਂ ਬਾਅਦ ਜੁਰਮ ਫੜ ਲੈਂਦੇ ਆ, ਕਿਸੇ ਨੇ ਕਿਹਾ ਵੀ 2 ਦਿਨਾਂ ਬਾਅਦ ਕਰ ਲੈਂਦੇ ਆ। ਉਹ ਕਹਿੰਦੇ ਸਾਡੇ ਪੰਜਾਬ ਦੀ ਪੁਲਿਸ ਕਹਿੰਦੀ ਵੀ ਸਾਨੂੰ ਜੁਰਮ ਹੋਣ ਤੋਂ 2 ਦਿਨ ਪਹਿਲਾਂ ਪਤਾ ਹੁੰਦਾ ਹੈ। ਠੀਕ ਹੈ ਨਾ?
ਉਹ ਤਾਂ ਉਹ ਤਾਂ ਮਖੌਲ ਦੀ ਗੱਲ ਹੈ।
ਨਹੀਂ, ਦੇਖੋ ਮਖੌਲ ਦੀ ਗੱਲ ਹੈ ਨਾ, ਪਰ ਸੀਐਮ ਮਾਨ ਦੀ ਆਪ ਦੀ ਵਰਡ ਹੈਗਾ ਇਹ।
ਗੱਲ ਤਾਂ ਕਿਸੇ ਬੇਸ 'ਚ ਹੀ ਆਉਂਦੀ ਹੈ।
ਕਿਸੇ ਗੱਲ ਚੋਂ ਹੀ ਆਉਂਦੀ ਹੈ ਜੀ। ਹੁਣ ਦੇਖੋ, ਸੁਣੋ ਸੁਣੋ, ਮਾੜੀ ਜਿਹੀ ਬੇਨਤੀ ਸੁਣੋ।
ਮੈਂ ਇਹ ਜੇ ਮਜ਼ਾਕ ਸ਼ੁਰੂ ਕਰਾਂ ਨਾ, ਤੁਸੀਂ ਇਹਨਾਂ ਨੂੰ ਛੱਡ ਕੇ ਮੈਨੂੰ ਸਰਪੰਚ ਚੁਣ ਲਓਗੇ, ਮੈਂ ਆਹ ਦੱਸ ਰਿਹਾ ਹਾਂ।
ਨਹੀਂ ਨਹੀਂ, ਸੁਣੋ, ਹੁਣ ਸਾਡੇ ਸੀਐਮ ਸਾਹਿਬ ਨੇ ਸਤਿਕਾਰ ਤਾਂ ਸਾਡੇ ਉਹ ਲੋਕਾਂ ਨੇ ਇਹਨਾਂ ਗੱਲਾਂ ਦੇ ਆਧਾਰ ਤੇ ਬਣਾਏ ਆ ਉਹਨਾਂ ਨੂੰ, ਤੇ ਫਿਰ ਉਹ ਆਪਦੀ ਪੁਲਿਸ ਨੂੰ ਕਹਿਣ ਹੁਣ।
ਦੇਖੋ, ਪੁਲਿਸ ਨੂੰ ਵੀ ਕਰਨ ਦੇ ਲਈ ਪੂਰੇ ਸਬੂਤ ਲਿਆਣੇ, ਸਭ ਕੁਝ ਲਿਆਣੇ, ਬਹੁਤ ਸਾਰੀ
ਸਬੂਤ ਤਾਂ ਹੈਗਾ ਜੀ, ਪਰਚਾ ਹੋ ਗਿਆ ਜੀ ਉਹਨਾਂ ਦੇ ਪਰਚਾ ਹੋ ਗਿਆ, MLR ਕੱਟੀ
ਹਜੇ ਵੀ ਸਬੂਤ ਬਾਕੀ ਆ। ਹਜੇ ਵੀ ਸਬੂਤ ਬਾਕੀ ਆ। ਕੋਠਿਆਂ ਤੇ ਸਰ ਸਰ ਜੀ,
ਬਥੇਰੇ ਗਵਾਹ ਚਾਹੀਦੇ ਹੈਗੇ।
ਉਹ ਤਾਂ ਬਾਅਦ ਦੀ ਗੱਲ ਹੈ।
ਵੀਡੀਓ ਦੇ ਵਿੱਚ ਉਹ ਬੰਦਾ ਮਗਰ ਪੁਲਿਸ ਦੇ ਬੈਕ ਸਾਈਡ ਤੇ ਖੜ ਕੇ ਫਾਇਰ ਕਰਦਾ ਜਾਂਦਾ ਰਿਵਾਲਵਰ ਦੇ ਨਾਲ, ਹਜੇ ਵੀ ਸਬੂਤਾਂ ਦੀ ਬਾਕੀ ਆ।
ਗਵਾਹ ਜਿਹੜੇ ਹੈ ਕਿੰਨੇ ਹੈਗੇ ਉਹਦੇ 'ਚ, ਮੈਨੂੰ ਦੱਸੋ।
ਦੇਖੋ ਜੀ।
ਦੇਖੋ, ਤੁਸੀਂ FIR ਦੇਖੀ ਹੈ ਕਿ
FIR ਤੋਂ ਬਾਅਦ ਅਸੀਂ ਕਹਿੰਦੇ ਅਸੀਂ 161 ਦੇ ਬਿਆਨ ਦੇ ਤੇ ਜੀ।
ਤੁਸੀਂ ਦੱਸੋ, FIR ਉਹਦੇ 'ਚ ਗਵਾਹ ਦੇਖੇ ਹੈਗੇ ਕਿਹੜੇ ਕਿਹੜੇ ਹੈਗੇ?
ਦੇਖੀ ਹੈ ਜੀ, ਅਸੀਂ ਦੇਖੀ ਆ। ਅਸੀਂ ਉਹੀ ਪੁਲਿਸ ਨੂੰ ਕਹਿ ਰਹੇ ਹਾਂ ਵੀ ਉਹਨੂੰ ਮਜ਼ਬੂਤ ਕਰਨ ਵਾਸਤੇ ਜਿਹੜੇ ਕਦਮ ਲੈਣ ਵਾਲੇ ਆ ਉਹ ਲਵੇ ਕਦਮ। 161 ਦੇ ਬਿਆਨ ਹੋ ਗਏ, ਉਹਦੇ ਆਧਾਰ ਦੇ ਉੱਤੇ ਅੱਗੇ ਕਾਰਵਾਈ ਕਰੇ, ਜਿਹੜੇ ਗਵਾਹਾਂ ਦੇ ਬਿਆਨ ਲੈਣੇ ਆ ਉਹ ਨਾਲ ਲਵੇ।
ਜਿਹੜਾ ਉਸ ਵੇਲੇ ਉਹ ਜੋ ਪੁਲਿਸ ਉਹ ਨਹੀਂ ਲੈ ਰਹੀ।
ਉਹਨਾਂ ਨੂੰ ਉਹਨਾਂ ਨੂੰ ਅਸੀਂ ਕਹਿੰਦੇ ਆ ਵੀ ਦੇਖੋ, ਜਦੋਂ FIR ਹੋ ਗਈ ਇੱਕ ਵਾਰ, ਪੁਲਿਸ ਨੇ ਆਪ ਦੇ ਬਿਆਨਾਂ ਦੇ ਆਧਾਰ ਤੇ ਕੀਤੀ ਹੈ ਨਾ ਕਾਰਵਾਈ।
ਨਹੀਂ, ਜਿਹੜੀ ਉਹ
ਜਿਹੜੀ FIR ਉਹਨਾਂ ਤੇ ਹੋਈ ਹੈ, ਸੁਣੋ ਨਾ, SC ST act ਲੱਗਿਆ ਇੱਥੇ, SP ਸਾਹਿਬ ਖੜਿਆ, ਉਹਨਾਂ ਉਹ ਦੱਸ ਦੇਣਗੇ ਜੀ ਵੱਧ, ਠੀਕ ਹੈ ਨਾ? ਵੀ ਜਦੋਂ ਉਹਨਾਂ ਤੇ FIR ਹੋਊਗੀ, ਹੁਣ ਉਹਨਾਂ ਦੀ ਅਰੈਸਟ ਤਾਂ ਜ਼ਰੂਰੀ ਹੈ ਨਾ।
ਕੋਸ਼ਿਸ਼ ਤਾਂ ਕਰ ਰਹੇ ਹਾਂ ਨਾ, ਹੁਣ ਉਹਦੇ ਲਈ ਮੈਂ ਧਰਨਾ ਲਾ ਕੇ ਰੱਖੂੰਗਾ ਵੀ ਉਹਨੂੰ ਅਰੈਸਟ ਨਹੀਂ ਕੀਤਾ?
ਸਰ, ਪੁਲਿਸ ਪਾਰਟੀ ਅੱਗੇ ਜਾ ਰਹੀ ਆ।
ਅਸੀਂ ਤਾਂ ਲਾਇਆ ਨਹੀਂ ਜੀ ਧਰਨਾ, ਹੋ ਗਏ।
ਇੱਕ ਮਿੰਟ ਬਾਈ ਜੀ, ਬਾਈ ਜੀ ਇੱਕ ਮਿੰਟ, ਪੁਲਿਸ ਪਾਰਟੀ ਅੱਗੇ ਜਾ ਰਹੀ ਆ, ਪਿੱਛੋਂ ਉਹ ਬੰਦਾ ਰਿਵਾਲਵਰ ਦੇ ਨਾਲ ਫਾਇਰ ਕਰੀ ਜਾ ਰਿਹਾ, ਹਜੇ ਸਬੂਤ ਬਾਕੀ ਆ। ਜੇ ਨਹੀਂ ਤਾਂ ਮੈਂ ਦਿਖਾ ਸਕਦਾ।
ਚਲੋ।
ਸਬੂਤ ਹਜੇ ਵੀ ਬਾਕੀ ਆ।
ਚਲੋ ਆਪਾਂ ਗੱਲ ਮੁਕਾਈਏ, ਮੰਗੇ ਆਪਣਾ ਵੀ ਕੰਮ ਸਰ ਸਾਡੀ ਵੇਖੋ
ਉਹ ਨਹੀਂ। ਪੁਲਿਸ ਪਾਰਟੀ ਮੂਹਰੇ ਜਾ ਰਹੀ ਆ, ਮਗਰਲੇ ਪਾਸੇ ਫਾਇਰ ਕਰ ਰਹੇ ਪੁਲਿਸ ਦੇ ਉੱਪਰ
ਕਰ ਲੈਂਦੇ।
ਸਿੰਦਰ, ਇੱਕ ਮਿੰਟ। ਦੇਖੋ ਜੀ, ਆਪਣੀ ਗੱਲ ਇਹ ਹੈਗੀ ਆ, ਦੇਖੋ ਸਾਡੀ ਤਾਂ ਤੁਹਾਨੂੰ ਰਿਕਵੈਸਟ ਹੀ ਕਰ ਸਕਦੇ ਹਾਂ ਅਸੀਂ ਤਾਂ।
ਜੀ।
ਮਾੜੇ ਤਾਂ ਬੰਦੇ ਅਪੀਲ ਹੀ ਕਰ ਸਕਦੇ ਹੁੰਦੇ, ਉਹ ਤਕੜੇ ਤਾਂ ਹੋਰ ਕੁਛ ਕਰ ਜਾਂਦੇ।
ਇਹੋ ਜਿਹਾ ਕੁਝ ਨਹੀਂ ਹੈਗਾ ਵੀ ਕੋਈ ਮਾੜਾ ਹੈਗਾ, ਸਭ ਤੋਂ ਇਸ ਵੇਲੇ ਸਭ ਤੋਂ ਤਾਕਤਵਰ ਜਿਹੜੇ ਹੈਗੇ ਆਹ ਹੈਗੇ।
ਨਹੀਂ, ਹੈਗੇ ਹੀ ਆ ਜੀ।
ਨਹੀਂ ਸਰ, ਸਾਡੀ ਤਾਂ ਤਾਕਤ ਸਿਰਫ ਇਹ ਖੋਲ
ਸਿੰਦਰ, ਇੱਕ ਮਿੰਟ ਯਾਰ, ਗੱਲ ਕਰ ਲੈਣ ਦਿਓ। ਦੇਖੋ, ਉਹਦੇ 'ਚ ਗੱਲ ਇਹ ਹੈਗੀ ਆ, ਪੰਚਾਇਤ ਮਤਾ ਪਾਊਗੀ, ਉਹਦੇ ਮੁਤਾਬਕ ਜੋ ਪੋਸੀਬਲ ਆ ਉਹ ਕਾਰਵਾਈ ਦੂਸਰੀ ਗੱਲ ਇਹ ਹੈਗੀ ਆ, ਉਹਨਾਂ ਬੰਦਿਆਂ ਦੀ ਗ੍ਰਿਫਤਾਰੀ ਹੋ ਜੇ, ਜਿਹੜੇ ਬੰਦਿਆਂ ਨੂੰ ਹੁਣ ਵੀ ਧਮਕੀਆਂ ਦਵਾਉਂਦੇ ਆ ਉਹਦਾ ਨੋਟਿਸ ਲਿਆ ਜਾਵੇ।
ਜੀ।
ਜੋ ਕੋਈ MLA ਸਾਹਿਬ ਤੇ ਹੋ ਸਕਦੀ ਆ, ਅਸੀਂ ਤਾਂ ਚਾਹਾਂਗੇ ਉਹਨੂੰ ਮਤਲਬ ਪੁਲਿਸ ਵੈਰੀਫਾਈ ਕਰੇ ਤੇ ਉਹਦੇ ਹਿਸਾਬ ਨਾਲ ਜੋ ਹੋ ਸਕਦਾ ਇਹ ਕਾਰਵਾਈ ਕਰਵਾਓ। ਉਹਨਾਂ ਦੀ ਗ੍ਰਿਫਤਾਰੀ ਤੋਂ ਬਿਨਾਂ ਪਿੰਡ ਦੇ ਮਾਹੌਲ ਨੇ ਸ਼ਾਂਤ ਨਹੀਂ ਹੋਣਾ। ਪ੍ਰੋਬਲਮ ਇਹ ਹੈ, ਉਹ ਕਰਵਾ ਦਿਓ। ਲੋਕ ਡਰ ਡਰ ਉੱਠਦੇ ਆ ਵੀ ਉਹ ਅੱਜ ਹੁਣ ਨਾ ਆ ਜਾਣ।
ਤੁਸੀਂ ਆਪਣੇ ਫਾਇਦੇ ਦੀ ਗੱਲ ਨਹੀਂ ਕਰੀ ਇਹਦੇ 'ਚ।
ਸਾਡਾ ਕੀ ਫਾਇਦਾ ਜੀ? ਇਹ ਸਾਡੇ ਫਾਇਦੇ
ਜਿਹੜੀ ਸਾਡੇ ਖਿਲਾਫ ਇੱਕ FIR ਹੋਰ ਹੋਈ ਵੀ ਹੈਗੀ, ਉਹਨੂੰ ਬੰਦ ਕਰਨ ਦੇ ਬਾਰੇ ਨਹੀਂ ਦੱਸਿਆ।
ਉਹ ਤਾਂ ਅਸੀਂ ਕਿਹਾ ਹੋਇਆ ਜੀ, ਪਹਿਲਾਂ ਹੀ ਕਹਿ ਚੁੱਕੇ ਆ। ਉਹ ਤਾਂ ਸਾਡੇ ਬੰਦੇ ਚਲੋ, ਅਸੀਂ ਚਲੋ ਅਸੀਂ ਤਾਂ ਦੇਖੋ ਸਾਨੂੰ ਤਾਂ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਵੀ ਠੀਕ ਆ, ਤੁਹਾਡੇ ਖਿਲਾਫ ਜਿਹੜੀ FIR ਹੋਈ ਆ, ਬੰਦੇ ਤੁਹਾਡੇ ਛੱਡੇ ਗਏ, ਇਹਦੀ ਕੈਂਸਲੇਸ਼ਨ ਹੋ ਗਈ।
ਮੈਨੂੰ ਨਹੀਂ ਨਾ ਦੱਸ ਰਹੇ, ਮੈਨੂੰ ਕੀ ਪਤਾ ਉਹਦੇ ਬਾਰੇ ਵੀ ਮੈਨੂੰ ਚਾਹੀਦਾ ਸੀ ਨਾ ਤੁਹਾਡੇ।
ਅਸੀਂ ਤਾਂ ਕਹਿੰਦੇ ਆ ਵੀ 2 ਦਿਨਾਂ ਚੋਂ ਕੈਂਸਲੇਸ਼ਨ ਰਿਪੋਰਟ ਭਰਾ ਦਿਓ।
ਜੁਡੀਸ਼ੀਅਲ ਕਸਟਡੀ ਤੋਂ ਉੱਪਰ ਜਿਹੜਾ ਹੈਗਾ ਸੀ ਨਾ।
ਉਹ ਆ ਗਏ ਜੀ, ਆ ਗਏ ਜੀ, ਆ ਗਏ।
ਹੁਣ ਤਾਂ ਕੋਈ ਨਹੀਂ ਹੈਗਾ?
ਨਹੀਂ, ਹੈ ਨਹੀਂ ਜੀ, ਪਰ ਜਿੰਨਾ ਚਿਰ ਕੈਂਸਲੇਸ਼ਨ ਨਹੀਂ ਹੁੰਦੀ ਗੀ, ਓਨਾ ਚਿਰ ਤਾਂ ਤਲਵਾਰ ਲਟਕਦੀ ਹੈ ਸਾਡੇ ਕੋਲ, ਜਦੋਂ ਮਰਜ਼ੀ ਖੁੱਲ੍ਹ ਜੇ।
ਕੈਂਸਲੇਸ਼ਨ ਦਾ ਚਾਹੀਦਾ ਹੈ।
ਬਿਲਕੁਲ ਕੈਂਸਲੇਸ਼ਨ ਚਾਹੀਦੀ ਹੈ ਜੀ।
ਲੇਕਿਨ ਕੀਤਾ ਤਾਂ ਹੈ।
ਕੀ?
ਮਤਲਬ ਪੱਥਰ ਤਾਂ ਮਾਰੇ ਹੈਗੇ ਪੁਲਿਸ ਨੇ।
ਦੇਖੋ ਜੀ,
ਉਹ ਬਾਹਰ ਵਾਲੇ ਨੇ ਮਾਰੇ ਕਿ ਅਸੀਂ ਮਾਰੇ?
ਦੇਖੋ, ਸੁਣੋ ਗੱਲ ਜੀ, ਦੇਖੋ ਹਰੇਕ ਦਾ ਅਸੀਂ ਉਹਦੇ SSP ਸਾਹਿਬ ਨੂੰ ਵੀ ਕਿਹਾ, ਹਰੇਕ ਦਾ ਆਪੋ ਆਪਣਾ ਵਰਸ਼ਨ ਆ। ਪਲੀਜ਼।
ਤੁਹਾਡਾ ਕੀ ਵਰਸ਼ਨ ਹੈ? ਤੁਸੀਂ ਉੱਥੇ ਸੀਗੇ ਧਰਨੇ 'ਚ?
ਅਸੀਂ ਧਰਨੇ 'ਚ ਨਹੀਂ ਸੀਗੇ ਜੀ।
ਤੁਸੀਂ ਸੀਗੇ?
ਸੀਗੇ ਜੀ, ਉਹਨਾਂ ਨੇ ਜਦੋਂ ਦੂਜੇ ਪਾਸੇ ਉਹਨਾਂ ਨੇ ਕਰਤੀਆਂ
ਤੁਸੀਂ ਉਹਨਾਂ ਨੂੰ ਨਹੀਂ ਬੋਲਣ ਦਿੰਦੇ, ਪਤਾ ਨਹੀਂ ਸਰਪੰਚ ਬਣਾ ਕੇ ਜਿਹੜਾ ਹੈਗਾ।
ਨਹੀਂ, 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 ਕੋਈ ਗੱਲ ਨਹੀਂ।
ਨਹੀਂ, ਤੁਸੀਂ ਬੁਲਾ ਲਓ ਜੀ। ਚਲੋ ਮੈਨੂੰ ਲੱਗਦੀ ਆ ਵੀ ਆਪਾਂ ਆਪਣੀ ਗੱਲ
ਉਹ ਬਹੁਤ ਸਮਝਦਾਰ ਹੈਗੇ, ਉਹ ਘੱਟ ਬੋਲਦੇ ਹੈਗੇ, ਲੇਕਿਨ ਨਾ ਬਹੁਤ ਚੰਗੀ ਸਟੇਟਮੈਂਟ ਦਿੰਦੇ ਪਏ ਹੈਗੇ।
ਤੁਹਾਨੂੰ ਕਈ
ਤੁਹਾਨੂੰ ਪਤਾ ਨਹੀਂ ਕਿਉਂ ਲੱਗ ਰਿਹਾ ਹੈਗਾ ਵੀ ਉਹ ਦੱਸ ਨਹੀਂ ਪਾਣਗੇ।
ਨਹੀਂ, ਦੱਸੀ ਜਾਂਦੇ ਸਰ ਤੁਹਾਨੂੰ, ਅਸੀਂ ਸਮਝਾ ਤਾਂ ਦੋ ਆਪਾਂ ਸਮਝਾ ਦਈਏ।
ਇੱਕ ਮਿੰਟ। ਤੁਸੀਂ ਉੱਥੇ ਸੀਗੇ ਜਿੱਥੇ ਧਰਨੇ ਦੇ ਵਿੱਚ?
ਤੇ ਦੱਸੀ ਜਾਂਦੇ ਸਾਰਾ ਧਰਨੇ ਹਾਂਜੀ, ਹੈਗਾ FIR।
ਤੁਹਾਡਾ ਵੀ ਤੁਹਾਡਾ ਵੀ ਨਾਮ ਹੈਗਾ ਨਾ ਉਹਦੇ 'ਚ? ਤੁਹਾਡਾ ਵੀ ਨਾਮ ਪੁਲਿਸ ਨੇ ਕੱਢ ਲਿਆ।
ਬਹੁਤ ਚੰਗੀ ਤਰ੍ਹਾਂ ਨਾਲ ਪਵਾਇਆ ਹੋਇਆ। ਪੁਲਿਸ ਵੀ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਤੇ ਪਹਿਲਾਂ ਤਾਂ ਤੁਸੀਂ ਇੱਕ ਧਨਾੜ ਬੰਦੇ ਤੋਂ ਕੁੱਟਮਾਰ ਕਰਵਾ ਦਿਓ, ਮੁੜ ਕੇ FI 'ਚ ਨਾਂ ਵੀ ਪਵਾ ਦਿਓ, ਸਾਰੇ ਪਿੰਡ ਤੇ ਵੀ ਤੁਸੀਂ ਅੱਤਿਆਚਾਰ ਕਰਵਾ ਦਿਓ, ਉਹਨਾਂ ਗਰੀਬਾਂ ਦੇ ਘਰ ਵੀ ਬਣਵਾ ਦਿਓ।
ਅਸੀਂ ਧੰਨਵਾਦ ਕਰਦੇ ਹਾਂ, ਚੱਲ ਹੁਣ ਤਾਂ ਸਾਡੀ ਗੱਲ ਸੁਣਦਾ ਹੀ ਹੈ, ਵੈਸੇ ਭਰੋਸਾ ਹੀ ਦਿੰਦੀ ਹੈ ਇੱਕ। ਹਲੇ ਤੱਕ ਵੀ ਅਸੀਂ ਭਰੋਸਾ ਹੀ ਮੰਨਦੇ ਹਾਂ, ਜਿੰਨਾ ਤੱਕ ਉਹਨਾਂ ਨੂੰ ਕੋਈ ਅਗਲੀ ਕਾਰਵਾਈ ਨਹੀਂ ਉਹਨਾਂ ਤਾਈਂ ਪਾਉਂਦੇ ਨਾ, ਅਸੀਂ ਭਰੋਸਾ ਹੀ ਮੰਨਦੇ ਹਾਂ ਉਸ ਗੱਲ ਨੂੰ ਹਲੇ ਤੱਕ।
ਮਤਲਬ ਕਿ ਜਦੋਂ ਤੱਕ ਪੂਰਾ ਖਤਮ ਨਹੀਂ ਹੋ ਜਾਂਦੀ ਉਹ ਵਾਲੀ FIR, ਤਾਂ ਤੱਕ ਤੁਸੀਂ
ਖਤਮ ਸਾਰਾ ਅਸੀਂ ਉਹੀ ਤਾਂ ਕਹਿ ਰਹੇ ਹਾਂ ਵੀ ਸਾਡੇ ਗਰੀਬ ਭਾਈਚਾਰੇ ਨੂੰ ਤਾਂ ਘਰਾਂ ਵੀ ਭੰਨੇ ਗਏ, ਉਹਨਾਂ ਨੂੰ ਚੱਕ ਕੇ ਵੀ ਲੈ ਸੁੱਟਿਆ ਗਿਆ। ਹਲੇ ਤੱਕ ਕਹਿੰਦੇ ਪ੍ਰੈਸ ਚ ਆ ਗਏ ਕਿ ਇਹ ਕੋਈ ਸਾਨੂੰ ਤਾਂ ਜਿਹੜਾ ਉਹ ਸੀਗਾ ਜਿਹੜੇ ਸਾਡੇ ਗਰੀਬਾਂ ਦੀ ਆਵਾਜ਼ ਉਠਾਈ, ਉਹਦੇ ਨੂੰ ਵੀ ਧਮਕੀਆਂ ਦੇਈ ਜਾਂਦਾ ਗਮਦੂਰ ਸਿੰਘ ਪੱਪੂ, ਜੋ ਬਾਹਰ ਬੈਠਾ ਤਾਂ ਕਿਤੇ ਧਮਕੀਆਂ ਮਿਲੀ ਜਾਂਦੀਆਂ ਉਹਨਾਂ ਨੂੰ। ਉਹ ਸਾਡੇ ਪਿੰਡ ਦੇ ਬੰਦੇ ਤੇ ਵੀ ਕਿਸੇ ਤੇ ਅਟੈਕ ਕਰ ਸਕਦਾ ਜਦੋਂ ਉਹ ਪਿੰਡ 'ਚ ਤੁਰਿਆ ਹੀ ਫਿਰਦਾ ਹੋਣਾ, ਜਦੋਂ ਉਹ ਇੰਨਾ ਧਮਕੀਆਂ ਦੇਈ ਜਾਂਦਾ ਫੋਨ
ਪੁਲਿਸ ਦਾ ਪ੍ਰੈਸ਼ਰ
ਕੋਈ ਚਲਾ ਸਕਦਾ, ਕੁਝ ਵੀ ਕਰ ਸਕਦਾ ਉਹ।
ਕੁਛ ਵੀ ਕਰ ਸਕਦਾ ਸਾਰਾ। ਹਲੇ ਸਾਨੂੰ ਸਾਰੇ ਪਿੰਡ ਨੂੰ ਸਾਰੇ ਲੋਕੀ ਸਹਿਮੇ ਹੋਏ ਵੇ ਆ, ਜਦੋਂ ਉਹ ਘੱਟੋ ਘੱਟ 4-5 ਪਿਸਤੌਲ, ਰਫਲਾਂ ਬਹੁਤ ਕੁਝ ਕੱਢੀ ਬੈਠਾ ਉਸ ਟਾਈਮ ਤੇ ਉਹ ਪੁਲਿਸ ਦੀ ਮੌਜੂਦਗੀ 'ਚ, ਤੇ ਇਕੱਲਾ ਬੰਦਾ ਤਾਂ ਬਸ ਬਹੁਤ ਕੁਝ ਹੀ ਕਰ ਸਕਦਾ ਸਾਰਾ।
ਉਹਦੇ ਖਿਲਾਫ ਅਸੀਂ ਗਵਾਹ ਖੜੇ ਹੋ ਰਹੇ ਕੁਝ?
ਕਪਾਹ ਸਰ, ਜਦੋਂ ਜਿਨ੍ਹਾਂ ਦੇ ਵੱਜੀਆਂ ਫਾਇਰਿੰਗ ਵੱਜੀ ਆ, ਉਹੀ ਕਹਿ ਰਹੇ ਵੀ ਸਾਡੇ ਬੱਚੇ।
ਨਹੀਂ ਨਹੀਂ, ਮਤਲਬ ਅਸੀਂ ਕੋਈ ਖੜੇ ਹੋ ਰਹੇ ਹੈਗੇ ਪਿੰਡ 'ਚ ਉਹਦੇ ਖਿਲਾਫ?
ਸਾਰਾ ਪਿੰਡ ਗਵਾਹ ਜੀ, ਸਾਰਾ ਪਿੰਡ ਗਵਾਹ ਜੀ।
ਨਹੀਂ, ਸਹਿਮੇ ਵਿੱਚ ਤਾਂ ਹੈ।
ਜ਼ਿਮੀਂਦਾਰ ਵੀ
ਇੱਕ ਤਾਂ ਹੁੰਦਾ ਅਸੀਂ ਇਕੱਠੇ ਗਵਾਹੀ ਦੇ ਦਾਂਗੇ ਜੀ, ਕਹਿ ਦਾਂਗੇ, ਫਿਰ ਇੱਕ ਜਾ ਕੇ ਗਵਾਹੀ ਦੇਣ ਨੂੰ ਕੋਈ ਗਿਆ ਹੈਗਾ ਗਵਾਹੀ ਦੇਣ?
ਗਵਾਹੀ ਦੇ ਦੂ ਸਰ, ਸਾਰਾ ਪਿੰਡ ਹੀ, ਜ਼ਿਮੀਂਦਾਰ ਵੀ ਬਹੁਤ ਸਾਡੇ ਮਦਦ ਤੇ ਸਾਡਾ ਗਰੀਬ ਭਾਈਚਾਰਾ ਤਾਂ ਹੈਗਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਪਤਾ।
ਅਸੀਂ ਕਰ ਲਾਂਗੇ।
ਹਾਂਜੀ ਸਰ, ਉਹ ਬਸ ਦੋ ਤਿੰਨ ਘਰ ਹੀ ਆ ਬਸ ਉਹਨਾਂ ਦੇ।
ਇੱਕ ਨਾ ਸਾਹਿਬ ਜੀ, ਇੱਕ ਮਿੰਟ ਗੱਲ ਸੁਣ ਲਓ ਜੀ। ਚੜ੍ਹਦੇ ਨੂੰ ਪਾਣੀ
ਬਸ ਹੁਣ ਸਰ ਇੱਕੋ ਹੀ ਬੇਨਤੀ ਹੈ, ਅਸੀਂ ਮਤਾ ਪਾ ਕੇ ਤੁਹਾਨੂੰ ਦੇ ਦਾਂਗੇ ਤੇ ਉਹੀ ਖਾਲਾ ਚਾਲੂ ਕਰਾਇਆ ਜਾਵੇ ਤੇ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ।
ਮੇਰੀ ਬੇਨਤੀ ਆਹ ਹੈ ਕਿ ਜਿਹੜਾ ਅਸੀਂ ਮਤਾ ਪਾਈਏ ਨਾ, ਤੁਸੀਂ ਉਹ ਸਰਪੰਚ, ਤੁਸੀਂ ਹਰੇਕ ਦਾ ਜਿਹੜਾ ਹੈਗਾ ਫਾਇਦਾ ਦੇਖਣਾ ਹੈਗਾ।
ਹਰੇਕ ਦਾ ਫਾਇਦਾ ਹੀ ਦੇਖ ਕੇ ਸਾਰਾ
ਠੀਕ ਹੈ, ਜਾਂ ਜ਼ਿਆਦਾਤਰ ਦਾ ਫਾਇਦਾ ਦੇਖਣਾ ਹੈ। ਜੇ ਇੱਕ ਬੰਦੇ ਦਾ ਜੇ ਕਿਸੇ ਦਾ ਨੁਕਸਾਨ ਹੋ ਰਿਹਾ ਹੋਊਗਾ ਤਾਂ ਉਹਨੂੰ ਵੀ ਤਾਂ ਤੁਸੀਂ ਉਹ ਸੁਣਨਾ ਹੈ।
ਉਹੀ ਸਾਰਾ ਅਸੀਂ ਉਹੀ ਸੁਣ ਰਹੇ ਸੀ। ਹੁਣ ਇੱਧਰ ਦੀ ਸਾਨੂੰ ਪਤਾ ਵੀ ਇੱਧਰ ਦੀ ਜ਼ਿਆਦਾ ਨੁਕਸਾਨ ਹੋਊਗਾ ਜੀ। ਅਸੀਂ ਇੱਧਰ ਦੀ ਖਾਲਾ ਜਿੱਧਰ ਦੀ ਤੁਸੀਂ ਕਹਿ ਰਹੇ ਸੀ ਕੱਲ, ਇੱਧਰ ਦੀ ਸਾਨੂੰ ਪਤਾ ਜ਼ਿਆਦਾ ਨੁਕਸਾਨ ਹੋਊਗਾ, ਅਸੀਂ ਉਹੀ ਖਾਲਾ ਕਹਿ ਰਹੇ ਸੀ, ਉਹੀ ਖਾਲਾ ਚਾਲੂ ਹੋਵੇ, ਉਹੀ ਮੋਹ ਦਾ ਹੀ ਖਾਲੇ ਦਾ ਅਸੀਂ ਮਤਾ ਪਾ ਕੇ ਦੇ ਦੇਣਾ ਸਰ ਤੇ ਵੀ ਉਹ ਖਾਲਾ ਚਾਲੂ ਹੋਵੇ।
ਫਿਰ ਜੋ ਨਹੀਂ ਹੋਇਆ ਫਿਰ ਅਸੀਂ ਕੀ ਕਰਾਂਗੇ?
ਫਿਰ ਉਹ ਤਾਂ ਸਰ ਸੜਕ ਤੇ ਤਾਂ ਅਸੀਂ ਕਿਉਂ ਜਾਵਾਂਗੇ, ਜੇ ਤੁਸੀਂ ਸਾਡੀ ਗੱਲ ਸੁਣੋਗੇ ਤੇ ਸੜਕ ਤੇ
ਫਿਰ ਸੜਕ ਤੇ ਜਾਵਾਂਗੇ।
ਸਰ ਜੀ, ਉਹ ਕਾਗਜ਼ਾਂ 'ਚ ਕੋਈ ਕਾਲਾ ਖਾਲਾ ਨਿਕਲਦਾ ਹੀ ਹੋਊਗਾ ਕਿਸੇ ਨਾ ਕਿਸੇ ਪਾਸੇ ਦੀ, ਤਾਂ ਉਧਰ ਦੀ ਕੱਢ ਦਿਓ ਤੁਸੀਂ।
ਜਾਣ
ਕਾਗਜ਼ਾਂ 'ਚ ਤਾਂ ਨਿਕਲਦਾ ਹੀ ਹੋਊਗਾ ਤੁਹਾਡੇ ਗਵਰਨਮੈਂਟ ਦੇ ਅਧੀਨ 'ਚ।
ਉਹਦਾ ਵੀਰ ਜੀ ਕੋਲ ਨਕਸ਼ਾ ਹੈਗਾ, ਉਹ ਦੇ
ਹਾਂਜੀ, ਨਕਸ਼ੇ ਦੇ ਹਿਸਾਬ ਨਾਲ ਤੁਸੀਂ ਕੱਢ ਦਿਓ। ਪੰਚਾਇਤ ਨੂੰ ਤਾਂ ਐਵੇਂ ਵਿੱਚ ਤੁਸੀਂ ਭਚੇਲੇ 'ਚ ਫਸਾਇਆ। ਨਕਸ਼ੇ ਦੇ ਹਿਸਾਬ ਨਾਲ ਕੱਢੋ, ਜਿੱਧਰ ਨਕਸ਼ਾ ਆਉਂਦਾ ਉਧਰ ਕੱਢ ਦਿਓ ਤੁਸੀਂ।
ਪਹਿਲਾਂ ਬਣਿਆ ਹੋਇਆ ਉੱਥੋਂ ਦੀ ਕੱਢੋ ਦੁਬਾਰੇ।
ਪੰਚਾਇਤ ਤਾਂ ਅੱਗੇ ਹੀ ਕੁੱਟਾਂ ਵੱਟਾਂ ਖਾ ਕੇ ਹੈਰਾਨ ਹੋਈ ਬੈਠੀ, ਹੁਣ ਦੁਬਾਰੇ ਫੇਰ ਤੁਸੀਂ ਪੰਚਾਇਤ ਨੂੰ ਮੂਹਰੇ ਕਰੀ ਜਾਂਦੇ ਆ ਵੀ ਕੁੱਟਾਂ ਖਾਣ ਨੂੰ ਤੁਸੀਂ ਮੂਹਰੇ ਹੋ ਜਾਓ।
ਹਾਂ ਤੇ ਚੱਲਦਾ ਨਾ, ਇਹਨਾਂ ਨੇ ਉੱਤੋਂ ਕਵਰ ਕੀਤਾ ਸਰ, ਥੱਲਿਓਂ ਡਰੇਨ ਚੱਲਦੀ ਪਈ ਆ।
ਉੱਪਰ ਤੇ ਆਇਆ ਪਿੱਛੇ ਤੋਂ?
ਹਾਂਜੀ।
ਉੱਪਰ ਨਹੀਂ ਆਈ?
ਹਾਂਜੀ, ਚੱਲ ਰਹੀ, ਫਲੋਇੰਗ ਹੈ ਸਰ, ਆ ਰਿਹਾ।
ਤਾਂ ਉਧਰੋਂ ਬਾਂਸ ਪਾਵਾਂਗੇ ਤਾਂ ਫਿਰ।
ਹਾਂ।
ਹਾਂ ਸਰ, ਉਹ ਪਰਲੇ ਪਾਸੇ ਸੜਕ ਤੋਂ ਰਸਤੇ ਦੇ ਪਰਲੇ ਪਾਸੇ ਆ।
ਬੈਂਕ ਦੇ ਕੋਲ ਗਿਆ?
ਹਾਂਜੀ।
ਉਸ ਤੋਂ ਅਗਲੇ ਕਰ
ਕਿੱਥੇ ਹੈਗਾ?
ਸਰ।
ਉਹਦਾ ਲੈਵਲ ਸੀ ਜਿਹੜਾ ਇਹ ਤੋਂ 15 ਸਾਲ ਪਹਿਲਾਂ ਪਰਲੇ ਪਾਸੇ ਆ ਜੀ। ਹੁਣ ਉਹ ਕਹਿੰਦੇ ਵੀ ਉਧਰੋਂ ਐ ਨੂੰ ਫਿਰ ਚਲਾਓ ਜੀ। ਹੁਣ ਉਸ ਤੋਂ ਬਾਅਦ ਤਾਂ ਸੜਕ ਬਣ ਗਈ ਆਪਾਂ ਨੂੰ, ਮੰਨ ਲਓ ਹੁਣ ਇਸ ਤੋਂ ਅੱਗੇ ਬਣਦਾ ਜੀ ਆਹ ਵਾਲਾ ਲੈਵਲ। ਅੱਛਾ, ਹੁਣ ਉਹਨਾਂ ਦੀ ਐ ਆ ਵੀ ਉਧਰੋਂ ਲੈ ਕੇ ਨਾ ਜਿਹੜੀ ਰਸਤਾ ਆਪਾਂ ਐ ਲਿਆ ਕੇ ਐ ਜਾ ਕੇ ਇੱਥੋਂ ਵੀ ਅੱਗੋਂ ਦੀ ਪਾਓ ਜਾਂ ਉੱਧਰੋਂ ਰਸਤਾ ਨਿਕਲਦਾ ਪਿੱਛੇ ਤੇ ਸਭ ਪਿੱਛੋਂ ਤੋਂ ਵੀ ਹੈਗਾ, ਉੱਧਰ ਦੀ ਪੈਪ ਪਈ ਹੋਈ ਹੈ ਜਿਹੜੀ ਹੁਣ ਬੰਦ ਹੈ। ਇਸ਼ੂ ਤਾਂ ਸਰ ਬਸ
ਇਸ ਤਰ੍ਹਾਂ ਤਾਂ ਨਹੀਂ ਵੀ ਹੈਗਾ, ਚੰਗਾ ਲੱਗਦਾ ਹੈਗਾ।
ਹਾਂਜੀ, ਪਿੱਛੋਂ ਦੀ ਸਰ ਨੇੜੋਂ ਵੀ ਹੈਗਾ ਜੀ ਰਸਤਾ, ਉਹਦੀ ਪਾਈਪ ਪਈ, ਅੰਡਰਗਰਾਉਂਡ ਪਾਈਪ ਪਈ ਜਿਹੜੀ ਬਲੌਕ ਹੋ ਗਈ ਸੀ ਨਾ ਜੀ, ਉਹ ਗਲੀ ਥਾਣੀ ਪਈ ਹੋਈ ਹੈ, ਉਹ ਵੀ ਦੇਖ ਲੈਂਦੇ ਆ ਜੀ।
ਅੰਡਰਗਰਾਉਂਡ ਪਾਈਪ ਜਾ ਰਹੀ ਹੈ।
ਤਾਂ ਹੀ
ਉਹਨਾਂ ਤਾਂ ਘਰ ਦੇ ਅੱਗੇ ਤੋਂ
ਉਹ ਘਰ ਉਧਰ ਸਾਈਡ।
ਛੋਟਾ ਜਿਹਾ ਮਸਲਾ ਇੰਨਾ ਵੱਡਾ ਮਸਲਾ ਬਣ ਗਿਆ ਕਿ ਜਾਤੀਵਾਦ ਤੱਕ ਪਹੁੰਚ ਗਿਆ। ਕੁਝ ਲੋਕ ਜਾਤੀਵਾਦ ਨਾਲ ਜੋੜ ਰਹੇ ਨੇ, ਕੁਝ ਲੋਕ ਅਮੀਰ ਗਰੀਬ ਨਾਲ ਜੋੜ ਰਹੇ ਨੇ।
ਸਰਪੰਚ ਸਾਹਿਬ ਨੇ ਸਾਨੂੰ ਕੋਈ ਜਾਤੀਵਾਦ ਬਾਰੇ ਤਾਂ ਨਹੀਂ ਕਿਹਾ ਇਸ ਬਾਰੇ ਜਿਹੜਾ ਹੈਗਾ। ਹਾਂ, ਕੁਝ ਮੇਰੇ ਖਿਆਲ ਤੋਂ FIR ਵਗੈਰਾ ਹੈਗੀ ਉਹਨਾਂ ਦੇ ਵਿੱਚ, ਜੋ ਅਸੀਂ ਦੇਖਿਆ ਹੈ ਉਹਦੇ ਵਿੱਚ ਕਿਤੇ ਮੈਂਸ਼ਨ ਕੀਤਾ ਹੋਇਆ ਹੈ।
ਨਿਕਾਸੀ ਦੇ ਮਾਮਲੇ ਨੂੰ ਲੈ ਕੇ ਜਿਹੜੀ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕੀ ਤੁਹਾਡੇ ਸਾਹਮਣੇ ਡਿਮਾਂਡ ਰੱਖੀ?
ਉਹਦੇ ਲਈ ਪਲਾਨ ਬਣਾ ਰਹੇ ਹਾਂ ਕਿ ਜਿਹੜਾ ਹੈਗਾ ਪੰਚਾਇਤ ਜਿਹੜਾ ਹੈਗਾ ਮਤਾ ਪਾਸ ਕਰਕੇ ਇਹਨਾਂ ਨੂੰ SDM ਸਾਹਿਬ ਨੂੰ ਜਿਹੜਾ ਹੈਗਾ ਰਿਜ਼ੋਲੂਸ਼ਨ ਦੇ ਦੋਗੀ ਤੇ ਉਹ ਤੋਂ ਬਾਅਦ ਅਕੋਰਡਿੰਗਲੀ।
ਕਮਿਸ਼ਨ ਕਿਸ ਤਰੀਕੇ ਦੀ ਕਾਰਵਾਈ ਕਰੇਗਾ?
ਕਮਿਸ਼ਨ ਜੋ ਹੈਗਾ ਇਹਦੇ 'ਚ ਮੈਟਰ ਨੂੰ ਜਿਹੜਾ ਹੈਗਾ ਕਿ ਚੰਗੀ ਤਰ੍ਹਾਂ ਐਡਮਿਨਿਸਟ੍ਰੇਸ਼ਨ ਦੇ ਨਾਲ ਟੇਕ ਅਪ ਕਰਕੇ ਜਿਹੜਾ ਹੈਗਾ ਤਾਂ ਕਿ ਈਜ਼ੀਲੀ ਰਿਜ਼ੋਲਵ ਹੋ ਜਾਵੇ, ਕੋਈ ਫਰਦਰ ਇਸ਼ੂ।
ਸਰ, ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਜਿਸ ਤਰ੍ਹਾਂ ਪੁਲਿਸ ਦੀ ਹਾਜ਼ਰੀ ਦੇ ਵਿੱਚ ਲੋਕ ਗੋਲੀਆਂ ਚਲਾ ਰਹੇ ਨੇ ਪ੍ਰਦਰਸ਼ਨਕਾਰੀਆਂ ਦੇ ਉੱਪਰ, ਉਹ ਪੁਲਿਸ ਦੇ ਵਿੱਚ ਹੀ ਤੁਰੇ ਫਿਰ ਰਹੇ ਨੇ, ਹਾਲੇ ਤੱਕ ਗ੍ਰਿਫਤਾਰੀਆਂ ਨਹੀਂ ਹੁੰਦੀਆਂ?
ਉਸ ਬਾਰੇ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈਗੀ, ਤੁਹਾਨੂੰ ਪਤਾ ਹੈ, ਤਾਂ ਹਲੇ ਉਹਦੇ 'ਚ ਕਿਸੇ ਨਿਰਣੇ ਤੇ ਤਾਂ ਪਹੁੰਚਣਾ ਮੁਸ਼ਕਿਲ ਹੈ।
ਠੀਕ ਠੀਕ।
ਜਿਹੜੇ ਮਜ਼ਦੂਰਾਂ ਤੇ ਪਰਚਾ ਹੋਇਆ ਸੀ, ਉਸ ਤੋਂ ਬਾਅਦ ਉਹਨਾਂ ਦੀ ਰਿਹਾਈ ਹੋ ਗਈ, ਕੈਂਸਲੇਸ਼ਨ ਹੋ ਗਈ ਹੈ?
ਰਿਹਾਈ ਤਾਂ ਹੋ ਗਈ।
ਰਿਹਾਈ ਹੋ ਗਈ, ਪਰਚਾ ਸੀਗਾ ਜਿਹੜਾ ਉਹ ਕੈਂਸਲ।
ਉਹਦੇ ਜੱਜਮੈਂਟ ਤੁਹਾਡੇ ਕੋਲ ਹੋਊਗੀ, ਉਹਦੇ 'ਚ ਮੈਂਸ਼ਨ ਕੀਤਾ ਹੋਊਗਾ, ਕੋਰਟ ਦੀ ਜੱਜਮੈਂਟ ਤੁਸੀਂ ਨੈਟ ਤੇ ਦੇਖ ਸਕਦੇ ਹੋ।
ਠੀਕ।
ਗਰਾਊਂਡ ਲੈਵਲ ਤੇ ਦੋਨਾਂ ਤਰ੍ਹਾਂ ਨਾਲ ਗੱਲਬਾਤ ਕੀਤੀ ਜਾਂ ਤੁਸੀਂ ਇੱਕ ਤਰ੍ਹਾਂ ਕੀਤੀ?
ਦੂਜੇ ਧੜੇ ਵਾਲੇ ਹਲੇ ਮਿਲੇ ਨਹੀਂ ਹੈਗੇ, ਕੋਸ਼ਿਸ਼ ਕਰ ਰਹੇ ਹਾਂ।
ਸਰ, ਇੱਕ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਿਹੜਾ ਤੁਸੀਂ ਅੱਜ ਇੱਥੇ ਪਹੁੰਚੇ ਹੋ, ਇੱਕ ਸੋਸ਼ਲ ਮੀਡੀਆ ਦੇ ਪੱਤਰਕਾਰ ਨੂੰ ਸ਼ਰੇਆਮ ਧਮਕੀਆਂ ਦਵਾਈ ਜਾ ਰਹੀਆਂ ਦੂਜੀ ਧਿਰ ਵੱਲੋਂ, ਉਹਦੇ ਵਿੱਚ ਕੀ ਕਹੋਗੇ?
ਕਿਸੇ ਮੀਡੀਆ ਵਾਲੇ ਨੇ ਤਾਂ ਇਹੋ ਜਿਹੀ ਸ਼ਿਕਾਇਤ ਕੀਤੀ ਨਹੀਂ ਸਾਨੂੰ।
ਨਹੀਂ ਸਰ, ਅਸੀਂ ਤੁਹਾਨੂੰ ਕਹਿ ਰਹੇ ਨੇ, ਉਹਨਾਂ ਨੇ ਬਕਾਇਦਾ ਫੇਸਬੁੱਕ ਤੇ ਪਾਇਆ ਜੀ ਉਹਨਾਂ ਨੇ ਔਰ ਬਕਾਇਦਾ ਉਹਨੇ
ਸਾਨੂੰ ਜਿਹੜਾ ਹੈਗਾ ਕੁਛ ਨਹੀਂ।
ਓਕੇ।
ਪਹਿਲੇ ਡਾਇਰੈਕਟਰ ਸਾਹਿਬ ਹੈ, ਬੜਾ ਜਿਹੜਾ ਬਰੀਫਲੀ ਦੇ ਨਾਲ ਅੱਜ ਗੱਲਬਾਤ ਕੀਤੀ ਖੁੱਲ੍ਹ ਕੇ ਤੁਸੀਂ।
Thank you.